ਪੈਰੀ ਹੱਥ ਗਿੱਟਿਆਂ 'ਚ ਪਿਆ ਕਰ ਉਹਦੀ ਨਾਲ ਦੀ ਨਾਲ।
ਨਾ ਵੇ ਨਾ, ਆਈ ਨਹੀਂ।
ਹਾਂ,
ਹੁਣ ਕਹਿਣ 'ਚ ਵੀ ਸ਼ਰਮ ਆਉਂਦੀ ਐ, ਹੁਣ ਕੀ ਕਹਾਂ ਮੈਂ, ਤਾਂ ਹੀ ਤਾਂ ਪਰਦੇ ਪਾਉਣ ਲੱਗ ਰਹੀ ਆਂ ਵੀ ਲੋਕ ਤਾਂ ਇਹੀ ਗੱਲਾਂ ਕਰਨਗੇ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਏ ਬਾਬਿਆਂ ਦੀ ਵਿਆਹ ਕੀ ਕਰਿਆ ਵੀ ਕੌਣ ਹੈ ਇਹ?
ਮੈਨੂੰ ਐ ਲੱਗਦਾ ਮੇਰੇ ਨਾਲੋਂ ਜ਼ਿਆਦਾ ਤੈਨੂੰ ਬਾਬਾ ਯਾਦ ਆਉਂਦਾ ਇੰਨਾ, ਮੈਨੂੰ ਲੱਗਦਾ ਮੇਰੇ ਵਾਲਾ ਬੁੜਾ ਨਹੀਂ ਯਾਦ ਆਉਂਦਾ ਜਿੰਨਾ ਹੁਣ ਤੂੰ ਬਾਬੇ ਨੂੰ ਯਾਦ ਕਰਦੀ ਐ।
ਜੈ ਬਾਬਾ, ਐਤਕੀ ਬਾਬਾ ਸੁਣ ਲੈ ਮੇਰੀ, ਮੈਂ ਨਾ ਚਿੱਟੀ ਬਰਫੀ ਦਾ ਡੱਬਾ ਚਾੜ ਕੇ ਆਉਂ। ਹੁਣ ਤਾਂ ਨਾ ਕੈ ਚੌਂਕੀਆਂ ਹੋ ਗਈਆਂ, ਸੁਣਦਾ ਹੀ ਨਹੀਂ ਹੈਗਾ ਬਾਬਾ ਤਾਂ।
ਓ ਹੋ ਹੋ ਹੋ, ਬਾਬੇ ਕੋਲੇ ਭੱਗ ਜਾ, ਜਾ ਕੇ ਕੋਲੇ ਸੁਣਾਇਆ ਜੇ ਦੂਰ ਨਹੀਂ ਸੁਣਦਾ। ਕੀ ਗੱਲ ਗਾਜਰ ਪਾਕ ਦੀ ਬਰਫੀ ਬਾਬੇ ਦੇ ਗਲ ਚੜਦੀ ਐ ਵੀ ਚਿੱਟੀ ਬਰਫੀ ਜ਼ਿਆਦੇ ਖਾਧੀ ਜਾਂਦੀ ਐ? ਹੈ
ਨੀ ਇਹ ਤਾਂ ਸ਼ਰਧਾ ਹੁੰਦੀ ਆ ਆਪਦੀ ਆਪਦੀ, ਜਿਹੜੀ ਮਰਜ਼ੀ ਚਾੜਿਆ ਵੇ।
ਆਹੋ, ਸਰਦਾ ਹੁੰਦੀ ਐ, ਘਰੀ ਲਿਆ ਕੇ ਰੱਖ ਦੇ, ਸਾਰੇ ਖਾ ਕੇ ਖੁਸ਼ ਤਾਂ ਹੋ ਜਾਣਗੇ। ਲੈ ਪਰ ਝੂਸ ਲੈ ਜਲਬਾ ਬਣੀਆਂ ਲਿਆ ਦੇ
ਮੈਂ ਮਰ ਜਾ, ਤੈਨੂੰ ਮੈਂ ਚਾਹ ਕਹੀ ਦੀ ਆ, ਪਾਣੀ ਲਿਆ ਕੇ ਮਾਰਿਆ ਮੱਥੇ ਮੇਰੇ।
ਨੀ ਤੂੰ ਤਾਂ ਆਇਆ ਨੇਤਾ ਵਾਂਗੂ ਬਿੰਦੇ ਬਿੰਦੇ ਦਲ ਬਦਲ ਜਾਨੀ ਐ। ਪਹਿਲਾਂ ਤਾਂ ਕਹਿੰਦੀ ਮੈਨੂੰ ਪਾਣੀ ਲਿਆ ਕੇ ਦੇ ਦੇ, ਹੁਣ ਕਹਿੰਦੀ ਮੈਨੂੰ ਚਾਹ ਲਿਆ ਕੇ ਦੇ ਦੇ। ਮੈਂ ਤਾਂ ਤੈਨੂੰ ਕਿਤੇ ਬੁਕਣਾ ਨਾ ਦੇ ਦਾ ਬਣਾ ਕੇ।
ਮੇਰੀ ਗੱਲ ਸੁਣ ਲੈ, ਆ ਠੰਡ ਦਾ ਮੌਸਮ ਹੋ ਰਿਹਾ, ਤੜਕੀ ਪਾਣੀ ਕੌਣ ਪੀਂਦਾ ਹੁੰਦਾ, ਚਾਹ ਹੀ ਪੀਉਂਗੀ। ਹੱਡ ਤਾਂ ਦੇਖ ਲੈ ਮੇਰੇ ਠਰੇ ਪਏ ਨੇਗੇ।
ਹੋਰ ਤਾਂ ਹੀ ਤਾਂ ਵੱਡੇ ਮਾਰੇ ਕੋਟ ਕੋਟੀਆਂ ਪਾਈ ਬੈਠੀ ਐ, ਬਣੀ ਤਾਂ ਐ ਬੈਠੀ ਐ ਮਾਰੇ ਕੁੜੀ ਲੈ ਕੇ ਚੁੰਨੀ, ਤੇਰੇ ਠੰਡ ਨੇੜੇ ਤੇੜੇ ਵੀ ਨਹੀਂ ਕਿਤੇ।
ਨੀ ਆ ਸੂਰਜ ਤਾਂ ਦੇਖ ਲੈ ਕਿੱਡਾ ਚੜਿਆ ਪਿਆ, ਹੁਣ ਮੈਂ ਇੱਥੇ ਕੋਟੀ ਪਾ ਕੇ ਬੈਠੂ ਫਿਰ ਊਂ ਗਰਮੀ ਲੱਗੂ, ਹਜੇ ਕਿਹੜਾ ਇੰਨੀ ਠੰਡ ਹੋਈ ਹੈਗੀ।
ਹੋਰ ਠੰਡ ਕਾਹਨੂੰ ਹੋਈ ਐ? ਜਦੋਂ ਨਮੂਨੀਆ ਹੋ ਗਿਆ ਨਾ ਫੇਰ ਪਤਾ ਲੱਗੂ ਤੈਨੂੰ ਵੀ ਠੰਡ ਹੋਈ ਐ ਕਿ ਨਹੀਂ ਹੋਈ।
ਨੀ ਮੈਂ ਤਾਂ ਦੇਖੀ ਜਾਊ ਜਿਹੜਾ ਕੁਛ ਹੋਊ ਮੇਰੇ ਨਾਲ, ਹੁਣ ਤਾਂ ਚਾਹ ਦੀ ਕੁੱਟ ਲਿਆ ਦੇ, ਲੜਨ ਨੂੰ ਹੁਸ਼ਿਆਰ ਰਹਿਣੀ ਆ। ਨਾਲੇ ਮੇਰੀ ਗੱਲ ਸੁਣੋ, ਛੋਟੜਾ ਕਿੱਥੇ ਰੁੜਿਆ ਹੈਗਾ?
ਨਾ ਪੁੱਤ ਤੇਰਾ ਕਿ ਮੇਰਾ, ਜਦੋਂ ਤੈਨੂੰ ਨਹੀਂ ਪਤਾ, ਮੈਨੂੰ ਕਿਹੜਾ ਪੂਛ ਫੜਾ ਕੇ ਗਿਆ ਵੀ ਮੈਂ ਕਿੱਥੇ ਜਾਣਾ ਕਿੱਥੇ ਨਹੀਂ ਜਾਂਦਾ। ਇੱਥੇ ਹੀ ਫਿਰਦਾ ਹੋਣਾ, ਜਿਹੀ ਜੀ ਮਾਂ ਐ ਤੜਕੀ ਲੱਗ ਜਾਂਦੀ ਐ ਲੋਕਾਂ ਦੇ ਕੋਲੇ ਕੱਛਣ, ਉਹੋ ਜਿਹੇ ਪੁੱਤ ਨੇਗੇ। ਘਰੇ ਕੋਈ ਵੀ ਨਹੀਂ ਖੜਦਾ, ਸਾਰੇ ਜਿੰਨੇ ਜੰਮੇ ਤੀ ਨਾ ਨਪੁੱਤੇ ਸਾਰੇ ਤੇਰੇ ਦੀ ਬਾਗੇ, ਬਾਪ ਤੇ ਤਾਂ ਇੱਕ ਵੀ ਨਹੀਂ ਗਿਆ।
ਨੀ ਉਹ ਕਿਹੜਾ ਅੱਜ ਦਾ ਗਿਆ, ਉਹਨੂੰ ਚਾਰ ਦਿਨ ਹੋ ਗਏ ਨਿਕਲੇ ਨੂੰ ਘਰੋਂ, ਤਾਂ ਪੁੱਛਦੀ ਆਂਗੀ ਵੀ ਕੀ ਪਤਾ ਦੱਸ ਕੇ ਗਿਆ ਹੋਵੇ। ਤੂੰ ਤਾਂ ਗਲ ਪੈਣ ਨੂੰ ਤਿਆਰ ਰਹਿਣੀ ਆ। ਨਾਲੇ ਆਸ ਗੁਆਂਢ ਦੇ ਤਾਂ ਦੁੱਖ ਸੁੱਖ ਚ ਜਾਣਾ ਹੀ ਪੈਂਦਾ ਹੈਗਾ। ਹੁਣ ਤੈਨੂੰ ਕੀ ਪਤਾ ਵੀ ਕਿਵੇਂ ਵਰਤੀਦਾ ਹੁੰਦਾ, ਜੇ ਤਾਂ ਤੁਹਾਡੇ ਕਿਸੇ ਨੇ ਵਰਤਿਆ ਹੋਵੇ ਕਿਸੇ ਨਾਲ ਤਾਂ ਤਾਂ ਪਤਾ ਹੋਵੇ।
ਨਹੀਂ ਬਹਿ ਜਾ, ਨਹੀਂ ਵਰਤਣ ਵਾਲੀ, ਜਾਣਦੀ ਆ ਮੈਂ ਤੈਨੂੰ ਕਿੰਨਾ ਕੁ ਵਰਤਦੀ ਆ ਤੂੰ ਚਾਚੇ ਤਾਇਆ ਨਾਲ। ਕਿਸੇ ਨੇ ਜਾ ਕੇ ਤਾਂ ਤੂੰ ਖੜਦੀ ਨਹੀਂ ਹੈਗੀ, ਉਹ ਪਰਲੇ ਪਿੰਡ ਵਗ ਜਾਂਦੀ ਆ ਚੁਗਲੀਆਂ ਕਰਨ ਘਰ ਦੀਆਂ ਸਾਰੀਆਂ ਜਾ ਕੇ, ਹਾਂ ਮੇਰੀ ਨੂੰਹ ਐਂ ਕਰਦੀ ਆ, ਮੇਰਾ ਪੁੱਤ ਐਂ ਕਰਦਾ। ਇਹ ਵਰਤ ਵਰਤੇਵੇ ਨੇ ਤੇਰੇ।
ਨਾ ਤੈਨੂੰ ਬੜਾ ਪਤਾ ਲੱਗਦਾ ਵੀ ਮੈਂ ਚੁਗਲੀਆਂ ਕਰਦੀ ਆ, ਤੂੰ ਮੇਰੇ ਮਗਰ ਜਾਨੀ ਆ ਸੀ I D ਲੈਣ।
ਮਾਂਗਰ ਨਹੀਂ ਜਾਂਦੀ, ਜਿਨ੍ਹਾਂ ਦੇ ਨੂੰਹਾਂ ਲਵੇ ਚੁਗਲੀਆਂ ਕਰਕੇ ਆਉਂਦੀਆਂ ਨਾ, ਫਿਰ ਉਹ ਮੈਨੂੰ ਵੀ ਦੱਸ ਕੇ ਜਾਂਦੀਆਂ ਨੇ ਵੀ ਤੇਰੀ ਸੱਚ ਅੱਜ ਸਾਡੇ ਘਰੇ ਤੇਰੀ ਸੱਸ ਆਹ ਚੰਦ ਚੜਾ ਕੇ ਆਈ ਐ।
ਮੇਰੇ ਕੋਲ ਨੌ ਧਰ, ਮੇਰੇ ਪਿਓ ਦੀ ਰੰਨ ਨੂੰ ਮੈਂ ਪੁੱਛਾਂ ਜਾ ਕੇ ਕਿਹੜੀ ਤੇਰੇ ਲਈ ਚੁਗਲੀ ਕਰਦੀ ਐ।
ਅੱਛਾ ਅੱਛਾ, ਹੋਰ ਤੇਰਾ ਪਿਓ ਵੱਢਣਾ ਅਗਲੀਆਂ ਨੇ, ਫੂਕਣਾ ਤੇਰਾ ਪਿਓ। ਤੇਰੀ ਮਾਂ ਤਾਂ ਤੇਰੇ ਪਿਓ ਤੋਂ ਸਮੀ ਨਹੀਂ ਬਣੀ ਐ ਮੇਰੇ ਪਿਓ ਦੀ ਰੰਨ। ਨਾਲੇ ਹੋਰ ਨਾਲੇ ਗੱਲ ਸੁਣ ਲੈ ਮੇਰੀ, ਮੈਨੂੰ ਵੱਧ ਘੱਟ ਜਿਹੜਾ ਬੋਲਿਆ ਕਰ ਗੋਲ ਗੁੱਠਾ ਦੇ ਦੂੰ ਕਦੇ।
ਹਾਂ ਦੇ ਦੇਂਗੀ ਗਲ ਗੁੱਠਾ, ਇਹੀ ਕੁਛ ਆ ਤੇਰੇ ਪੱਲੇ, ਕੰਮ ਦਾ ਵੀ ਡੱਕਾ ਤੋੜ ਲਿਆ ਕਰ। ਆ ਦੇਖ ਲੈ ਚਾਹ ਦੀ ਘੁੱਟ ਕੀ ਕਹੀ ਤੀ, ਦੌਰਾ ਪੈਣ ਵਾਲਾ ਹੋ ਗਿਆ ਤੇਰੇ ਤਾਂ ਵੀ ਚਾਹ ਕਿਉਂ ਕਹੀ ਤੀ ਬੁੜੀ ਨੇ, ਮੈਂ ਤਾਂ ਆਪੇ ਕਰਕੇ ਪੀ ਲੂੰ। ਜਾ ਵਗ ਜਾ ਬਹਿ ਜਾ ਅੰਦਰ ਜਾ ਕੇ।
ਨੀ ਪੀ ਲੈ ਫਿਰ, ਨਾਲੇ ਪੀਤਾ ਨਹੀਂ ਜਾਂਦਾ ਕੁਛ ਬਣਾ ਕੇ, ਲੱਗ ਰਹੀ ਹੋਰੇ ਬੋਲਣ, ਦੌਰਾ ਪਵੇ ਤੇਰੇ ਮੇਰੇ ਕੋ ਪਵੇ, ਮੈਂ ਤਾਂ ਕਹਿੰਦੀ ਮੇਰੇ ਸੁੱਖ ਨੂੰ ਟੈਕ ਹੋ ਜਾਣ ਪੁੱਤੀ ਨੂੰ।
ਨੀ ਵਗ ਜਾ ਵਗ ਜਾ, ਤਨੇਸੜੀ ਨਾਲ ਲੈ ਕੇ ਵਗ ਜੀ, ਇਹੀ ਕੁਛ ਸਿਖਾਇਆ ਮਾਂ ਕੰਜਰੀ ਨੇ, ਹੋਰ ਕੁਛ ਸਿੱਖਿਆ ਵੀ ਦਿੱਤੀ ਹੈ ਤੈਨੂੰ।
ਓਹੋ, ਜੈ ਬਾਬਿਆਂ ਦੀ, ਜੈ ਬਾਬਿਆਂ ਦੀ। ਹੋਰੇ ਦਿਮਾਗ 'ਚ ਪੜ ਜਾਂਦਾ, ਮੈਂ ਤਾਂ ਬਾਬੇ ਦਾ ਨਾਂ ਵੀ ਭੁੱਲ ਜਾਂਦੀ ਆ।
ਆ ਜਾ ਆ ਜਾ, ਲਵੀ ਹੈਗਾ ਘਰ, ਇਹੋ ਜੀ ਗੱਲ ਨਹੀਂ ਹੈਗੀ।
ਕਿੰਨੀ ਕੁ ਦੂਰ ਰਹਿ ਗਿਆ? ਤੁਸੀਂ ਤਾਂ ਕਹਿੰਦੇ ਸੀ ਲਵੀ ਹੈ ਘਰ।
ਓਏ ਲਵੀ ਆਗਾ ਬਸ, ਆ ਦੇਖ ਤੂੰ ਦੋ ਕੁ ਕਿੱਲਿਆਂ ਦੀ ਬਾਹੀ ਟੱਪ, ਘਰ ਲਵੀ ਆ।
ਤੁਸੀਂ ਤਾਂ ਪਹਿਲਾਂ ਵੀ ਐਵੇਂ ਹੀ ਕਹਿੰਦੇ ਸੀ।
ਮੇਰੀ ਮੇਰੀ ਗੱਲ ਸੁਣਾ, ਜੇ ਤੈਨੂੰ ਕੋਈ ਚੀਜ਼ ਲੈਣੀ ਆ ਦੁਕਾਨ ਤੋਂ, ਕਈ ਵਾਰੀ ਆਹ ਸਾਹਮਣੇ ਦੁਕਾਨ ਆ, ਤੂੰ ਆ ਦੁਕਾਨ ਤੇ ਲੈਣ ਆ ਜਾ ਕਰੀ, ਠੀਕ ਆ? ਤੇ ਆਹ ਬਾਦਾ ਨਾਲ ਆਪਣਾ ਜਿਹੜਾ ਆਪਣਾ ਸਾਰੇ ਪਿੰਡ ਦਾ ਗੰਦਾ ਪਾਣੀ ਇੱਥੇ ਆਉਂਦਾਗਾ, ਠੀਕ ਆ? ਤਾਂ ਤੁਸੀਂ ਇੱਥੇ ਮਤਲਬ ਜਿਵੇਂ ਹੁੰਦਾ ਘਰ ਦਾ ਡਸਟ ਹੁੰਦੀ ਆ ਹਨਾ, ਤੁਸੀਂ ਡਸਟ ਕਹਿੰਦੇ ਹੋਗੇ ਇੰਗਲਿਸ਼ 'ਚ, ਕਿਉਂਕਿ ਚੰਡੀਗੜ੍ਹ ਵਾਲਿਆਂ ਦਾ ਫਰਕ ਹੁੰਦਾ।
ਹਾਂਜੀ,
ਜਿਹੜੀ ਡਸਟ ਹੁੰਦੀ ਆ ਉਹ ਸਾਰੀ ਸਾਡੇ ਪਿੰਡਾਂ ਦੀ ਉਰੇ ਆਉਂਦੀ ਆ, ਸਾਰੇ ਪਿੰਡ ਦੀ ਡਸਟ ਆਹ ਨਾਲੇ 'ਚ ਗੰਦ ਉਰੇ ਆਉਂਦਾਗਾ, ਠੀਕ ਆ? ਮੈਂ ਤੈਨੂੰ ਹੁਣ ਦੱਸ ਦਾਂਗਾ ਵੀ ਤੂੰ ਕੂੜਾ ਕਰਕਟ ਪਿੰਡ ਦਾ ਲਾਲਾ, ਘਰ ਦਾ ਲਾਲਾ, ਸਾਰਾ ਉਰੇ ਡਿੱਗਣਾ ਆਉਣਾ, ਠੀਕ ਆ?
ਠੀਕ ਹੈ,
ਠੀਕ ਆ, ਉਹ ਠੀਕ ਆ। ਇੱਕ ਤਾਂ ਬਾਹਲੀ ਨੈਣਾ, ਕੀ ਨਾਂ ਸੀ ਤੇਰਾ?
ਠੀਕ ਹੈ ਜੀ।
ਹਾਂ, ਨਾਂ ਕੀ ਸੀ ਤੇਰਾ?
ਨੈਣਾ।
ਨੈਣਾ, ਦੇਖ ਲੈ ਕਿੰਨਾ ਪਿਆਰਾ ਨਾਂ ਆ। ਇਹ ਤਾਂ ਦੇਖ ਲੈ ਰੱਬ ਨਹੀਂ ਮਿਲਾਤੇ ਆਪਾਂ, ਤੂੰ ਕਿੱਥੇ ਚੰਡੀਗੜ੍ਹ ਵਾਲੀ ਹਨਾ, ਮੈਂ ਕਿੱਥੇ ਪਿੰਡਾਂ ਵਾਲਾ। ਬਾਕੀ ਐ ਜਿਹੜੇ ਪਿੰਡ ਵਾਲੇ ਹੁੰਦੇ ਨੇ ਨਾ, ਪਿੰਡ ਵਾਲੇ ਉਹ ਚੀਜ਼ ਹੁੰਦੇ ਨੇ ਜਿਹੜੀ ਮਤਲਬ ਵੀ ਸਿਰਾ ਕਰਦਾ ਨੇ, ਉਹ ਚੀਜ਼ ਮਤਲਬ ਚੰਡੀਗੜ੍ਹ ਵਾਲਿਆਂ ਤੋਂ ਨਹੀਂ ਹੁੰਦੀ, ਉਹ ਤੜ ਚੰਡੀਗੜ੍ਹ ਵਾਲਿਆਂ 'ਚ ਨਹੀਂ ਹੁੰਦੀ ਜਿਹੜੀ ਪਿੰਡ ਵਾਲਿਆਂ 'ਚ ਹੁੰਦੀ ਹੈਗੀ। ਤੂੰ ਤਾਂ ਗੁਣ ਗਾਏਂਗੀ ਮੇਰੇ ਵੀ ਹਾਂ ਮੈਂ ਤੇਰੇ ਲੜ ਲੱਗ ਗਈ। ਆ ਜਾ ਬਸ, ਲਵੀ ਆ ਕਰ, ਤੁਰੀ ਚੱਲ, ਕੁਛ ਨਹੀਂ ਹੁੰਦਾ।
ਕਿੰਨੀ ਕੁ ਦੂਰ ਰਹਿ ਗਿਆ?
ਬਸ ਦੂਰ ਨੂੰ ਕਿੱਥੇ, ਪੈਰਾਂ ਤੇ ਗੋਦੀ ਚੱਕਾਂ, ਗੋਦੀ ਚੱਕ ਲੈਣਾ, ਦੇਖ ਲਾ ਹੈ।
ਨਹੀਂ
ਇਹੋ ਜੀ ਗੱਲ ਨਹੀਂ ਹੈਗੀ, ਪਿੰਡਾਂ ਵਾਲੇ ਅਸੀਂ, ਉਹ ਚੰਡੀਗੜ੍ਹ ਵਾਲਿਆਂ ਵਾਂਗੂ ਨਹੀਂ ਹੈਗੇ ਵੀ ਹੱਥ 'ਚ ਹੱਥ ਫੜ ਕੇ ਜਾਵਾਂਗੇ। ਜੇ ਪੈਰ ਪੂਰ ਦੁਖਦੇ ਨੇ ਗੋਦੀ ਚੱਕ ਲੈਣਾ ਮੈਂ, ਕੋਈ ਚੱਕਰ ਨਹੀਂ।
ਨਹੀਂ।
ਹਾਂ,
ਓਹੋ ਹੋ ਹੋ, ਇੰਨਾ ਠੰਡਾ ਪਾਣੀ ਪ੍ਰੀਤ ਨੇ ਲੱਗਦਾ ਟੈਂਕੀ ਤੜਕੇ ਲਾਈ ਨਹੀਂ ਮੋਟਰ ਯਾਰ, ਤਾਂ ਪਾਣੀ ਬਰਫ਼ ਵਰਗਾ ਪਿਆ। ਓਹੋ ਹੋ ਹੋ ਹੋ, ਚਲ ਮਾੜਾ ਜਿਹਾ ਕਰ ਲਾਂ ਦਾੜੀ ਦਾ ਨਿੱਕ ਦੁੱਕ ਜਿਹਾ ਬਣ ਜੂ ਯਾਰ। ਸੋਹਣਾ ਤਾਂ ਬਹੁਤ ਹੀ ਹੈਨਾ ਕੰਮ ਯਾਰ। ਰਾਂਦ ਜੀ ਕੱਟ ਗਈ ਪੱਗ ਪੁੱਗ ਜੀ ਆ, ਝਾਲਰ ਝੁੱਲਰ ਜਿਹਾ ਪੁਲਿਸ ਵਾਲੇ ਜੇ ਹੁੰਦੇ ਨਾ, ਨਜ਼ਾਰਾ ਆ ਜਾਂਦਾ। ਮਾਰ ਲਿਆ ਅਨਪੜ੍ਹਤਾ ਨੇ ਵੀ ਭਾਗੇ ਲੱਗ ਜੂਗਾ। ਕੰਨੇ ਕਿਸੇ ਨੇ ਧਿਆਨ ਹੀ ਨਹੀਂ ਮਾਰਿਆ, ਕਹਿੰਦੇ ਅਨਪੜ੍ਹਾਂ ਨੂੰ ਰੱਖਦੇ ਹੁੰਦੇ ਤੇ ਪਹਿਲਾਂ। ਦੁਕਾਨ ਤਾਂ ਵਧੀਆ ਸੀ। ਉਹ ਕੌਣ ਆ ਭਾਈ? ਓਏ ਆ ਨਾ ਭਾਈ, ਕੌਣ ਆ? ਓਏ ਆ ਗਿਆ, ਆ ਗਿਆ, ਇੰਨੀ ਕਿਉਂ ਕਾਹਲੀ ਕਰਦਾ? ਓਏ ਤੇਰੀ ਭੁੰਡੀ ਓਏ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋ ਠੀਕ ਆ?
ਹਾਂ ਹਾਂ ਬਾਈ ਠੀਕ ਆ। ਪੈਰੀ ਹੱਥ ਲਾ ਦੇ, ਪੈਰੀ ਹੱਥ ਲਾ ਦੇ।
ਓਏ ਖਾ। ਇਹ ਕੁੜੀ ਕੌਣ ਆ?
ਇਹ ਤਾਂ ਮੈਂ ਤੁਹਾਨੂੰ ਪਤਾ ਹੀ ਕਿ ਮੈਂ ਮਾਮੇ ਕਾ ਬਹਾਨਾ ਲਾ ਕੇ ਵਗ ਗਿਆ ਕਿ ਮਾਮੇ ਕੇ ਜਾਊਂਗਾ, ਬਹਾਨਾ ਵੀ ਕਾਹਦਾ ਚੱਲ।
ਪ੍ਰੀਤ
ਹਾਂ, ਭਾਬੀ ਨੂੰ ਬੁਲਾ। ਮੈਂ ਵਗ ਗਿਆ, ਮੈਂ ਵਗ ਗਿਆ ਨਾਨਕੇ।
ਆ ਦੇਖ ਆਪਣੇ ਵਾਲਾ ਭੁੰਡੀ। ਹਾਂ
ਫਿਰ ਇਹ ਦੁਬਾਰਾ ਮੈਨੂੰ ਕਿਸੇ ਉੱਥੇ ਮੁੰਡਾ ਸੀਗਾ, ਉਹਨੇ ਦੱਸ ਪਾਤੀ, ਕਹਿੰਦਾ ਚੰਡੀਗੜ੍ਹ ਵਗ ਜਾ, ਕਹਿੰਦਾ ਪੈਰੀ ਹੱਥ ਗਿੱਟਿਆਂ 'ਚ ਪਿਆ ਕਰ ਉਹਦੀ ਨਾਲ ਦੀ ਨਾਲ।
ਹਾਂ,
ਨਾ ਵੇ ਨਾ, ਆਈ ਨਹੀਂ ਕਿਹਾ ਕਰਦੇ।
ਹਾਂ ਹਾਂ, ਸਤਿ ਸ਼੍ਰੀ ਅਕਾਲ ਭਾਬੀ।
ਇਹ ਬੋਲਦੀ ਨੀ ਕੁੜੀ, ਗੂੰਗੀ ਐ।
ਮਾਂ ਦਾ ਰੱਬ ਦਾ ਰੂਪ ਹੁੰਦੀ ਆ ਭਾਬੀ। ਆ ਉਹ ਗੂੰਗੀ ਕਾਹਨੂੰ ਆ ਯਾਰ, ਚੰਡੀਗੜ੍ਹ ਵਾਲੀ ਆ, ਘੱਟ ਬੋਲਦੀ ਆ ਥੋੜਾ ਜਿਹਾ।
ਅੱਛਾ, ਉਧਰ ਬੋਲਦੀਆਂ ਨਹੀਂ ਕੁੜੀਆਂ, ਜੀਭ ਲੱਗੀ ਨਹੀਂ ਹੁੰਦੀ ਨਾਲ।
ਹਾਂ, ਉਧਰ ਘੱਟ ਬੋਲਦੀਆਂ ਨੇ। ਓਏ ਜੀਭ ਤਾਂ ਲੱਗੀ ਹੋਈ ਆ, ਕਿਉਂ ਤੁਸੀਂ ਦਿਮਾਗ ਖਾਂਦੇ ਹੋ ਇੰਨਾ? ਵੀ ਉਧਰ ਥੋੜਾ ਜਿਹਾ ਮਤਲਬ ਪੜ੍ਹੇ ਲਿਖੇ ਆ ਗਿਆ, ਪੜ੍ਹਿਆ ਲਿਖਿਆ ਜ਼ਮਾਨਾ ਆ ਗਿਆ।
ਕਿਉਂ? ਮੈਂ ਕਿਉਂ ਅਨਪੜ੍ਹ ਆ? ਮੈਂ ਤਾਂ ਆਪ ਪਲੱਸ ਟੂ ਪਾਸ ਆ।
ਅਨਪੜ੍ਹ ਨੂੰ ਕਿੱਧਰ ਤੈਨੇ?
ਦੱਸ।
ਆਹੋ ਪਤਾ ਮੈਨੂੰ ਤੇਰਾ, ਤਿੰਨ ਵਾਰੀ ਰੀਪੇਅਰ ਆਈ ਸੀ ਤੇਰੀ ਬਾਰ੍ਹਵੀਂ ਚੋਂ।
ਓਏ ਐ ਦੱਸ ਵੀ ਬੱਸ ਪੁੱਸ ਕੇ ਚੜ ਜਾਣੇ ਯਾਰ, ਸੰਗਰੂਰ ਨੂੰ ਜਾਂਦੀ ਆ।
ਕੋਈ ਨਹੀਂ, ਸਾਰੀਆਂ ਨਾਲ ਦੀਆਂ ਫੇਲ ਹੋ ਗਈਆਂ ਨੇ, ਕੱਲੀ ਮੈਂ ਹੀ ਪਾਸ ਹੋਈ ਸੀ।
ਹਾਂ
ਕਿਤੇ ਫਿਰਦਾ ਹੋਊਗਾ ਤੈਨੂੰ ਤਾਂ ਐ ਵੀ ਜਿਵੇਂ ਮੈਂ ਤਿੰਨ ਚਾਰ ਵਾਰੀ ਅੱਠਵੀਂ ਚੋਂ ਫੇਲ ਹੋ ਗਿਆ, ਫਿਰ ਦਸਵੀਂ ਚੋਂ ਫੇਲ ਹੋ ਗਿਆ, ਵੀ ਮੇਰੇ ਵਰਗੀ ਹੋਣੀ।
ਆਹੋ ਚੁੱਪ ਕਰ ਜਾ। ਮੈਂ ਕਿਹਾ ਵੀ ਕਾਹਨੂੰ ਗੱਲ ਪਤਾ ਕੀ ਸੀ ਭਾਬੀ?
ਚਲੋ ਗੱਲ ਤੂੰ ਛੱਡ, ਪਹਿਲਾਂ ਮੇਰੀ ਗੱਲ ਸੁਣ।
ਹਾਂ
ਇਹਦੇ ਮਾਂ-ਬਾਪ ਦੇਖ ਫਿਕਰ ਕਰਦੇ ਹੋਣੇ, ਇਹਨੂੰ ਪਹਿਲਾਂ ਘਰੇ ਛੱਡਿਆ ਜਾ ਕੇ।
ਤੋਰ ਦੇ ਕੁੜੀ ਨੂੰ।
ਓਏ ਫਿਕਰ ਕਾਹਨੂੰ, ਇਹ ਤਾਂ
ਹੋਰ
ਛੱਡਿਆ ਪਹਿਲਾਂ ਮੋਟਰਸਾਈਕਲ ਖੜਿਆ ਆਪਣਾ।
ਸੁਣ ਮੈਂ ਸਾਰਾ ਕੁਝ ਕਰਿਆ, ਇਹਦੇ ਮੰਮੀ ਡੈਡੀ ਨਾਲ ਸਾਰਿਆਂ ਨਾਲ ਗੱਲ ਕਰ ਲਈ ਮੈਂ ਫੋਨ ਤੇ, ਠੀਕ ਆ।
ਹਾਂ,
ਉਹਨਾਂ ਨੂੰ ਮੈਂ ਜਦੋਂ ਦੱਸਿਆ ਵੀ ਮੁੰਡੇ ਨੂੰ ਆਉਂਦੇ ਨੇ ਅੱਠ ਕਿੱਲੇ ਹਨਾ, ਉਹਦੇ ਮੰਮੀ ਡੈਡੀ ਕਹਿੰਦੇ ਵੀ ਅਸੀਂ ਰਿਸ਼ਤਾ ਕਰ ਦਾਂਗੇ ਤੇਰੇ ਨਾਲ ਪੱਕਾ।
ਅੱਛਾ,
ਮਤਲਬ ਮੈਂ ਜੋੜੀ ਬਣਾ ਕੇ ਲਿਆਇਆ ਚੰਡੀਗੜ੍ਹ ਤੋਂ ਇਹਦੇ ਨਾਲ
ਕਿਹਨਾਂ
ਅੱਠ ਦਾ ਕਹਿੰਦਾ, ਚਾਰ ਮੇਰੇ ਵਾਲੇ ਵੀ ਵਿੱਚ ਦੱਸਿਆ ਆ।
ਇਹਦੇ ਨਾਲ ਉਹ ਫਿਰ ਆਈ ਆ, ਫਿਰ ਅੱਠ ਹੋ ਗਏ। ਚਲ ਐਡਾ ਕੀ
ਕਿਹਦੇ ਅੱਠ
ਆਪਣੇ ਵਾਲੀ ਜ਼ਮੀਨ ਦੀ ਗੱਲ ਕਰਦਾ ਪ੍ਰੀਤਪੁਰ ਇਹ।
ਕਿੱਲੇ ਜ਼ਮੀਨ ਦੀ ਗੱਲ ਕਰਦਾ। ਜਦੋਂ ਉਹਨੂੰ ਮੈਂ ਦੱਸਿਆ ਇਹਦੇ ਮੰਮੀ ਡੈਡੀ ਨੂੰ ਵੀ ਅੱਠ ਕਿੱਲਿਆਂ ਦਾ ਮਾਲਕ ਆ ਮੈਂ।
ਤੇਰੇ ਨਾਲ ਆਈ ਇਹ ਹੈ ਨੀ?
ਹਾਂ
ਦੇਖ ਲੈ
ਉਰਿਆ ਪਹਿਲਾਂ ਮੈਨੂੰ, ਉਰਿਆ ਮੇਰੇ ਕੋਲ, ਇਧਰੋਂ ਮੜਿਆ।
ਕਾਹਨੂੰ ਕਾਲ ਬਾਲਾ ਚੰਗ ਮਾੜਾ ਚੰਗਾ ਨਾ ਬੋਲੀ ਕੁੜੀ ਨੂੰ। ਹਾਂ
ਤੇਰੀ ਨਿਗਾਹ ਨੂੰਗਾ ਠੀਕ ਹੈ? ਕੱਟ ਕੁੱਟ ਤਾਂ ਨਹੀਂ ਹੈਗੀ?
ਘੱਟ
ਭਾਈ, ਦੇਖ ਲੈ ਨੀ ਮਾੜਾ ਮੋਟਾ ਮੂੰਹ ਸਿਰ ਤਾਂ ਮੁੰਡੇ ਦਾ ਤੂੰ ਹੈ,
ਓਏ ਮੁੰਡਾ ਘੱਟ ਸੋਹਣਾ ਯਾਰ, ਲਸ਼ਕਾਰੇ ਮਾਰਦਾ ਦੇਖ ਲੈ
ਸਮਾਰ ਕੇ ਦੇਖ ਲੈ ਤੈਂ।
ਕਿੰਨੀ ਸੋਹਣੀ ਕੁੜੀ ਆ ਓਏ।
ਲੈ।
ਤੂੰ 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 ਚੋਦਾ ਕਿਵੇਂ ਤੈਨੂੰ।
ਆਹੋ ਤੂੰ ਚੁੱਪ ਕਰ। ਸੁਣ ਕਾਹਨੂੰ, ਇਹ ਤਾਂ ਗੱਲ ਐ ਹੋਈ, ਮੈਂ ਤਾਂ ਗਿਆ ਸੀਗਾ ਨਾਨਕੇ, ਉੱਥੇ ਮੈਨੂੰ ਕਿਸੇ ਮੁੰਡੇ ਨੇ ਪਾਤੀ ਦੱਸ ਹੈ ਵੀ ਕਹਿੰਦਾ ਐ ਕਰਕੇ ਚੰਡੀਗੜ੍ਹ ਵਗ ਜਾ। ਮੈਨੂੰ ਉਹਦੇ ਕੋਲ ਗੱਲ ਛੇੜ ਲਈ, ਮੈਂ ਕਿਹਾ ਮੈਨੂੰ ਰਸਤਾ ਰਸਤਾ ਜਾਂ ਕੋਈ ਕੁੜੀ ਕਾੜੀ ਦੀ ਗੱਲ ਗੁੱਲ ਕਰਾ ਦੇ ਮੇਰੀ।
ਹੋਰ ਗੱਲ ਕਰਾ ਦੇ, ਨਿਕਲਿਆ ਜਾਂਦਾ ਤੇ ਕਰਾ ਦੇ ਤੇਰੀ ਗੱਲ।
ਖੜ ਜਾ ਇੱਕ ਮਿੰਟ। ਉਹ ਕਹਿੰਦਾ ਚੰਡੀਗੜ੍ਹ ਵਗ ਜਾ। ਮੇਰੇ ਕੋਲੇ ਢਾਈ ਸੌ ਰੁਪਏ ਸੀ ਜਿਹੜਾ ਮੈਂ ਕਣਕ ਜੀ ਵੇਚੀ ਸੀ ਆਪਾਂ ਨੇ ਪਿੱਛੇ ਜੇ, ਉਹ ਢੋਲ ਚੋਂ ਬਚ ਗਈ ਸੀ ਪੁਰਾਣੀ ਕਣਕ, ਉਹ ਵੇਚੀ ਸੀਗੀ ਢਾਈ ਸੌ ਰੁਪਏ ਹੀਗਾ। ਮੈਂ ਢਾਈ ਸੌ ਰੁਪਏ ਦਾ ਉਹ ਮੈਂ ਮਾਮੇ ਨੂੰ ਆਖਿਆ, ਮੈਂ ਕੁਛ ਕੁ ਪੈਸੇ ਤੂੰ ਦੇ, ਤੈਨੂੰ ਪਤਾ ਮਲੰਗ ਨਾਨਕੇ ਨੇਗੇ, ਪੰਜਾਹ ਕੁ ਰੁਪਏ ਦਿੱਤੇ ਨਾਨਕਿਆਂ ਨੇ ਹੈ, ਪੰਜਾਹ ਕੁ ਰੁਪਏ ਉਹ ਕਰਕੇ ਤਿੰਨ ਸੌ ਰੁਪਇਆ ਹੋਇਆ।
ਹਾਂ,
ਪਟਿਆਲੇ ਤੱਕ ਤਾਂ ਮੈਂ ਮੈਨੂੰ ਮਿੰਨੀ ਬੱਸ ਮਿਲ ਗਈ।
ਖਾਸਾ ਨਿੱਗਰ ਹੈ।
ਮੈਂ ਉਹਦੀ ਕਾਹਨੂੰ ਯਾਰ ਖੜ ਜਾ,
ਏ ਮੈਂ ਮੈਨੂੰ ਮੇਰੇ ਮੂਹਰੇ ਲੈਕਚਰ ਨਾ ਦੇ,
ਕੀ ਹੈ ਚ
ਸੁਣ ਤਾਂ ਲੈ।
ਚੁੱਪ ਕਰ।
ਉਹ ਕੀ ਪਾਰਖ ਚ ਬਹੁਤ ਨਿੱਗਰ ਹੈ ਤਾਂ।
ਓਏ ਯਾਰ ਕੁਛ ਨਹੀਂ, ਜਦੋਂ ਮਿੰਨੀ ਬੱਸ ਮਿਲ ਗਈ, ਮੈਨੂੰ ਸੁਣ, ਮਿੰਨੀ ਬੱਸ ਮਿਲ ਗਈ, ਮੈਂ ਪਹਿਲਾਂ ਤਾਂ ਸੀਟ ਥੱਲੇ ਵੜ ਕੇ ਬੈਠਾ ਰਿਹਾ, ਠੀਕ ਆ।
ਮੇਰੀ ਗੱਲ ਸੁਣ ਮੈਂ
ਪਟਿਆਲੇ ਤੱਕ ਮੈਂ ਫ੍ਰੀ ਵਗ ਗਿਆ। ਇਦੋਂ ਬਾਅਦ ਜਦੋਂ ਇਹ ਮਿਲੀ ਮੈਨੂੰ ਚੰਡੀਗੜ੍ਹ ਜਾ ਕੇ, ਫਿਰ ਮਤਲਬ ਅਸੀਂ ਇਕੱਠਿਆਂ ਨੇ ਬੈਠ ਕੇ ਉਹ ਬਰਗਰ ਜੇ ਖਾਦੇ, ਮਤਲਬ ਵੀ ਢਾਈ ਸੌ ਰੁਪਏ ਦਾ ਮੇਰਾ ਬਰਗਰਾਂ 'ਚ ਵਗ ਗਿਆ। ਆਉਂਦੇ ਨੂੰ ਪੰਜਾਹ ਰੁਪਏ,
ਤੂੰ ਹੀ ਦੇਖਿਆ ਇਹ ਕੁੜੀ ਨੂੰ ਤਾਂ
ਹੈ ਵੇ ਮੈਂ ਮੇਰੀ ਗੱਲ ਤਾਂ ਸੁਣ, ਬੈਗ ਤਾਂ ਤੂੰ ਚੱਕ ਕੇ ਖੜਿਆ ਨਹੀਂ ਜਾਂਦਾ।
ਆਉਂਦੇ ਹੋਏ ਆਧਾਰ ਕਾਰਡ ਚੱਲਿਆ ਇਹਦਾ। ਆ ਬੇਬੇ ਆ ਗਈ, ਸਤਿ ਸ੍ਰੀ ਅਕਾਲ ਬੇਬੇ, ਸਤਿ ਸ੍ਰੀ ਅਕਾਲ। ਪੈਰੀ ਹੱਥ ਲਾ ਮੰਮੀ ਆਪਣੀ।
ਝਾੜਤਾ ਚੰਦ
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਤੂੰ ਕਿੱਥੇ ਨਿਕਲਿਆ ਦੀ ਵੇ?
ਓਏ ਨਿਕਲ ਨੂੰ ਮੈਂ ਇੱਕ ਚੰਡੀਗੜ੍ਹ ਵਗ ਗਈ ਬੇਬੇ। ਹਾਂ
ਤੋਰ
ਕੀ ਕਰਨ ਗਿਆ ਦੀ ਚੰਡੀਗੜ੍ਹ?
ਆ ਦੇਖ ਤੇਰੀ ਨੂੰਹ ਲੈ ਕੇ ਆਇਆ, ਦੇਖ ਲੈ ਲਸ਼ਕਾਰੇ ਮਾਰਦੀ ਹੈਗੀ।
ਤੋਰ ਦੇ ਇਹਨੂੰ ਹੋਰ।
ਆ ਦੇਖ ਲੈ
ਏ ਬਾਬਿਆਂ ਦੀ ਵਿਆਹ ਕੀ ਕਰਿਆ ਵੇ? ਕੌਣ ਹੈ ਇਹ?
ਮੈਨੂੰ ਐ ਲੱਗਦਾ ਮੇਰੇ ਨਾਲੋਂ ਜ਼ਿਆਦਾ ਤੈਨੂੰ ਬਾਬਾ ਯਾਦ ਆਉਂਦਾ, ਇੰਨਾ ਮੈਨੂੰ ਲੱਗਦਾ ਮੇਰੇ ਵਾਲਾ ਬੁੜਾ ਨਹੀਂ ਯਾਦ ਆਉਂਦਾ ਜਿੰਨਾ ਹੁਣ ਤੂੰ ਬਾਬੇ ਨੂੰ ਯਾਦ ਕਰਦੀ ਹੈਗੀ।
ਉਹ ਹਿਸਾਬ ਨਾਲ ਬੋਲ ਪਿਆ ਕਰ ਕੰਜਰ ਦਾ, ਬੇਬੇ ਆਪਣੀ ਇਹ।
ਤਾਂ ਬਾਬੇ ਨੇ ਪੁੱਠੇ ਹੀ ਚੱਕਰ ਚਲਾਤਾ, ਮੈਨੂੰ ਲੱਗਦਾ ਪੁੱਠਾ ਚੱਕਰ ਚੱਲ ਗਿਆ।
ਬੇਬੇ ਪੁੱਠਾ ਚੱਕਰ ਕੀ ਚੱਲ ਗਿਆ, ਕੰਚ ਵਰਗੀ ਨੂੰਹ ਲਿਆਤੀ, ਦੇਖ ਲੈ ਦੇਖ ਲੈ, ਇਹਨੂੰ ਚਾਹੇ ਇੱਟ ਮਾਰ ਤਾਂ ਫੁੱਟ ਜਾਊਗੀ।
ਵੇ ਮੈਂ ਤਾਂ ਬਾਬੇ ਮੂਹਰੇ ਹੱਥ ਬੰਨੇ ਤੇ ਵੀ ਤੇਰਾ ਰਿਸ਼ਤਾ ਹੋ ਜੇ, ਮੈਨੂੰ ਕੀ ਪਤਾ ਸੀ ਵੀ ਤੂੰ ਐਂ ਲੈ ਆਏਂਗਾ।
ਓਏ ਐ ਕਾਹਨੂੰ ਲੈ ਕੇ ਆਇਆ ਯਾਰ, ਭੈਣ ਦੇ ਯਾਰ ਗੱਲੇ ਨਹੀਂ ਸੁਣਦੇ ਮੇਰੀ ਤਾਂ।
ਉਹ ਸਮਝ ਲਿਆ ਕਰ ਓਏ, ਤੂੰ ਸਮਝਿਆ ਕਿਉਂ ਆਤਮਾ ਦੁਖੀ ਕਰਦਾ ਬੇਬੇ ਦੀ?
ਆਹੋ ਤੂੰ
ਉਹ ਤਾਂ ਕੁੜੀ ਕਹਿੰਦੀ ਐ ਦੇਖੇ ਨਾ, ਕਹਿੰਦੀ ਬੋਲਦੀ ਨਹੀਂ ਜਮੀ, ਗੁੰਗੀ ਕੁੜੀ ਦਾ ਨਹੀਂ।
ਹੈ ਬੇਬੇ, ਬੇਬੇ ਪਹਿਲਾਂ ਮੇਰੀ ਗੱਲ ਸੁਣ।
ਬੋਲਦੀ ਆ।
ਪਹਿਲਾਂ ਮੈਨੂੰ ਗਾਲਾਂ ਦਿੰਦੀ ਸੀ, ਮੇਰੇ ਨਾਲ ਲੜ ਕੇ ਹਟੀ ਹੈ। ਮੈਨੂੰ ਕਹਿੰਦੀ ਤੇਰੀ ਮਾਂ ਨੇ ਤੈਨੂੰ ਕੁਛ ਸਿਖਾਇਆ ਨਹੀਂ ਹੈਗਾ।
ਆਹ ਦੇਖ ਲੈ, ਤੈਂ ਤੇਰੇ ਪੁੱਤ ਨੂੰ ਕਿੰਨਾ ਵਧੀਆ ਕੰਮ ਸਿਖਾਇਆ ਤੀ ਹਨਾ, ਆਹ ਬਹੂ ਬਹੂ ਲੈ ਕੇ ਆ ਗਿਆ।
ਹਾਂ ਵੀ ਕੁੜੀਆਂ ਲੈ ਕੇ ਆਓ ਚੰਡੀਗੜ੍ਹ ਤੋਂ ਜਾ ਕੇ, ਫਿਰ ਤਿੰਨ ਲੱਖ ਬਚਾਤਾ ਤੁਹਾਡਾ, ਤਿੰਨ ਲੱਖ ਬਚ ਗਿਆ ਤੁਹਾਡਾ।
ਵੇ ਤੂੰ ਐ ਵੇ ਕੌਣ ਹੈ ਇਹ?
ਹਾਂ ਓਏ ਸੁਣ ਤਾਂ ਲੈ, ਚੰਡੀਗੜ੍ਹ ਤੋਂ ਕੁੜੀ ਦੇ ਮਾਂ-ਬਾਪ ਨਾਲ ਮੈਂ ਸਾਰੀ ਗੱਲ ਕਰ ਲਈ। ਜਦੋਂ ਉਹਨਾਂ ਨੂੰ ਮੈਂ ਦੱਸਿਆ ਵੀ ਅੱਠ ਕਿੱਲਿਆਂ ਦਾ ਮਾਲਕ ਆ, ਉਹ ਕਹਿੰਦੇ ਵੀ ਕੋਈ ਚੱਕਰ ਨਹੀਂ, ਪ੍ਰਾਹੁਣਾ ਸਭ ਕੁੜੀ ਸੋਡੀ ਹੈ।
ਅੱਛਾ,
ਹਾਂ
ਆਈ ਤੋਰਤੀ।
ਤੈਨੂੰ ਮੰਨ ਵੀ ਲੈਤਾ
ਮੰਨ ਵੀ ਲਿਆ ਹੀ ਤੋਰਤੀ,
ਅੱਠ ਕਿੱਲਿਆਂ ਦਾ ਮਾਲਕ
ਐਂ?
ਚੰਡੀਗੜ੍ਹ ਵਾਲੀ ਇਹ।
ਦੇਖ ਤਾਂ ਲੈ, ਅੱਠ ਕਿੱਲਿਆਂ ਦਾ ਮਾਲਕ, ਪੰਜ ਕਿੱਲਿਆਂ ਤੋਂ ਤਾਂ ਲੋਨ ਹੈ, ਤਿੰਨ ਕਿੱਲੇ ਨੇ ਉਹ ਗਹਿਣੇ ਪਏ ਨੇ ਕਿਸੇ ਚ।
ਕਮਾਲ ਐ, ਇਹ ਸਾਲਾ ਲਿਮਟਾਂ ਦਾ ਹਲ ਤੱਕ ਨਹੀਂ ਉਤਰੀਆਂ।
ਮੇਰੀ ਗੱਲ ਸੁਣ ਲੈ, ਜਿੱਥੋਂ ਲੈ ਕੇ ਆਇਆ ਉੱਥੇ ਹੀ ਛੱਡਿਆ
ਤੂੰ ਮੇਰੀ ਗੱਲ ਐ ਨਹੀਂ ਗੱਲ ਹੈਗੀ, ਤੂੰ ਤੂੰ ਚੁੱਪ ਕਰ, ਇਹਦਾ ਐਂ ਮਰਿਆ ਕਿ ਪ੍ਰੈ ਓਏ ਪ੍ਰੈਸ਼ਰ ਲੈ ਕੇ ਤੇ ਟੈਕ ਟੂਕ ਇੰਨਾ ਤਾਂ ਇਹ ਸੁਣਦੀ ਨਹੀਂ, ਚੱਲਦੀ ਨਹੀਂ ਹੈਗੀ, ਤੁਸੀਂ ਤਾਂ ਜ਼ਿਆਦਾ ਬੋਲੀ ਜਾਂਦੇ ਹੋਗੇ।
ਤੂੰ ਦਾ ਜੁੱਤੀ ਮੈਂ। ਏ ਵੇ ਮੇਰਾ ਤਾਂ ਬੀਪੀ ਘਟੀ ਜਾਂਦਾ ਵੇ, ਪਾਣੀ
ਹਾਂ ਮੇਰੀ
ਚੱਲ ਬੇਬੇ ਤੂੰ ਮੰਜੇ
ਪੂਣੀ ਦੇ ਦੋ
ਗੱਲ ਸੁਣ,
ਤੇ ਬਹਿ ਜਾ, ਤੂੰ ਦਿਲ
ਮੈਨੂੰ।
ਮੇਰੀ ਗੱਲ ਸੁਣ ਬੇਬੇ, ਆ ਜਾ ਮੰਜੇ ਤੇ ਬਹਿਣੇ
ਨਾ ਕਹੋ ਕਰ, ਬਹਿ ਜਾ ਮੰਜੇ ਤੇ ਬਹਿ ਜਾ।
ਵੇ ਤੂੰ
ਆਪਾਂ, ਆ ਜਾ।
ਵੇ
ਓਏ ਮੇਰੀ ਗੱਲ ਸੁਣ, ਆਪਾਂ
ਪਰਾਂ ਹੋ ਵੇ।
ਓਏ ਤੂੰ ਓਏ ਗੋਡਾ ਦੁਖਦਾ ਬੇਬੇ ਦਾ, ਉਹ ਵੀ ਨਾ ਧੱਕੇ ਨਾ ਕੰਜਰ ਦਾ ਮੋੜੀ ਇਹਨਾਂ ਤੂੰ, ਗੋਡਾ ਦੁਖਦਾ ਇਹਦਾ।
ਸਾਰਾ ਪ੍ਰੋਗਰਾਮ ਕਰਾਂਗੇ ਆਪਾਂ, ਸੁਣ ਤਾਂ ਲੈ, ਆ ਜਾ, ਆ ਜਾ, ਬਹਿ ਜਾ, ਆ ਜਾ, ਬਹਿ ਜਾ, ਮੰਜੇ ਤੇ ਬਹਿ ਜਾ। ਮੇਰੀ ਗੱਲ ਸੁਣ, ਆਪਾਂ ਸਾਰਾ ਪ੍ਰੋਗਰਾਮ ਕਰਾਂਗੇ ਇਹ।
ਬਿਠਾ ਦੇ ਮੰਜੇ ਤੇ, ਬਿਠਾ ਦੇ।
ਹਾਂ ਇਹੋ ਜੀ ਗੱਲ ਨਹੀਂ, ਕੱਲ ਨੂੰ ਆਪਾਂ ਜਿਹੜੇ ਹੈਗੇ ਨੇ ਰਿਸ਼ਤੇਦਾਰ, ਮਾਮੇ ਨੂੰ ਬੁਲਾ ਲਾਂਗੇ ਆਪਾਂ ਇੱਕ ਤਾਂ ਹੈ।
ਚੱਲ ਭਾਈ ਤੂੰ ਵੀ ਬਹਿ ਜਾ ਹੁਣ ਚੱਲ ਕੇ ਮੰਜੇ ਤੇ।
ਭੂਆ ਫੁੱਫੜ ਨਾਲ ਤੂੰ ਬਣਦੀ ਨਹੀਂ ਹੈਗੀ ਤੇਰੀ, ਪਹਿਲਾਂ ਤੈਨੇ ਦੇਖ ਲਾ ਉਦੋਂ ਜ਼ਮੀਨ ਵਾਲੇ।
ਵੇ ਵੇ ਮੁੰਡਿਆ ਸੁਣ ਲੈ ਇਹਦੀ ਕੀ ਕਹਿੰਦਾ, ਮੇਰੇ ਪੱਲੇ ਨਹੀਂ ਪੈਂਦੀ ਹੈਗੀ, ਇਹ ਤਾਂ ਸਾਰੀਆਂ ਤਿਆਰੀਆਂ ਆਪੇ ਕਰੀ ਬੈਠਾ ਹੈ।
ਬਾਈ ਸੁਣਾ ਮੇਰੀ ਗੱਲ ਸੁਣ, ਟੈਂਟ ਵਾਲੇ ਨੂੰ ਕੱਲ ਨੂੰ ਕਹਿ ਦੀ ਆਪਾਂ ਕੱਲ ਨੂੰ ਪਾਰਟੀ ਕਰ ਲਾਂਗੇ, ਟੀ ਪਾਰਟੀ, ਠੀਕ ਹੈ। ਮੈਂ ਆਪਦਾ ਜੇ ਉਹਨੂੰ ਸਤਨਾਮ ਪੈਂਟ ਕੋਟ ਵਾਲਾ ਉਹਨੂੰ ਮੈਂ ਜਾਂ ਸ਼ੈਂਕੀ ਦੇ ਅੱਜ ਮੈਂ ਪੈਂਟ ਕੋਟ ਉਹ ਬੁਰਸ਼ਟ ਲੈ ਕੇ ਆਉਂ।
ਸਾਰਾ ਕੁਝ ਘੜੀ ਫਿਰਦਾ ਅੰਦਰੋਂ ਅੰਦਰੀ,
ਹਾਂ ਬਸ ਕੋਈ ਚੱਕਰ ਨਹੀਂ।
ਹੈ ਬੇਬੇ, ਬੇਬੇ ਉਹ ਜਿਹੜੇ ਬਾਬੇ ਨੂੰ ਕਹਿੰਦੀ ਸੀ ਚਿੱਟੀ ਬਰਬਰੀ ਵਾਲਾ ਹਾਂ ਡੱਬਾ ਚੜਾ ਕੇ ਜਾਊਂਗੀ,
ਸਾਨੂੰ ਤਾਂ ਦੱਸੀ ਨਹੀਂ।
ਹੂੰ
ਚੜਤਾ ਆ ਚਾੜਿਆ ਆ,
ਇੱਕ ਡੱਬਾ ਹੋਰ ਸੁੱਖ ਲੈ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਬਾਲਾ ਨਾ ਬੋਲੋ ਕੁੜੀ ਦੇ ਕਾਹਦੇ ਪਿੱਛੇ।
ਵੇ ਕੀ ਸੁਣੀਏ ਤੇਰੀ, ਆਪੀ ਮਰੀ ਜਾਂਦਾ।
ਓਏ ਇਹਦੇ ਦੌਰਾ ਪੈ ਜੂ, ਚੰਡੀਗੜ੍ਹ ਵਾਲੀ ਆ, ਦੌਰਾ ਪੈ ਜੂ ਇਹਦੇ।
ਬਿਮਾਰ ਤਾਂ ਨਹੀਂ ਰਹਿੰਦੀ ਕਿਤੇ ਕੁੜੀ ਇਹ?
ਓਏ ਕਾਣੂ ਰਹਿੰਦੀ ਹੈ ਬਿਮਾਰ ਯਾਰ, ਤੁਹਾਨੂੰ ਮੈਂ ਕੀ ਸਮਝਾਵਾਂ।
ਉਹ ਤੂੰ ਹੀ ਤਾਂ ਕਹੀ ਨਾ ਦੌਰਾ ਪੈ ਜੂ।
ਓਏ ਊਂ ਕਹਿਣਾ ਮੈਂ ਵੀ ਇੰਨਾ ਨਹੀਂ ਚੱਲਦੀ ਐ,
ਵੇ ਤਾਂ ਹੀ ਤੋਰਤੀ ਹੋਣੀ ਇਹਦੇ ਮਾਂ-ਬਾਪ ਨੇ, ਹੋਣਾ ਕੋਈ ਨੁਕਸੇ ਚ।
ਓਏ ਇੰਨਾ ਨਹੀਂ ਚੱਲਦੀ ਐ, ਕਿਉਂ ਬੋਲੀ ਨਾ? ਦੇਖ ਲੈ ਵਿਚਾਰੀ ਦੇ ਕੱਪੜੇ ਲੀੜੇ ਸਾਰਾ ਕੁਛ ਇਸੇ ਚ ਆ। ਬਾਕੀ ਉਹਦੀ ਬੀਬੀ ਕਹਿੰਦੀ ਕਹਿੰਦੀ
ਮੈਂ ਕਿਤੇ ਸਮਾਨ ਏ ਬਾਲਾ ਭਰੀ ਫਿਰਦਾ, ਨਿੱਗਰੇ ਬਹੁਤ ਬੈਗ ਜਾ।
ਕਾਣੂ ਮੇਰੇ ਵਾਲੇ ਕੱਪੜੇ ਤਾਂ ਨਾਨਕੇ ਪਏ ਨੇਗੇ। ਤੂੰ ਚੁੱਪ ਕਰ ਬਾਈ, ਟੈਂਟ ਵਾਲੇ ਨੂੰ ਕਹਿ ਦੋ ਟੈਂਟ ਲਾ ਜਾਣਗੇ ਕੱਲ ਨੂੰ ਆਪਣੇ।
ਉਹ ਮੈਂ ਤਾਂ ਉਹਨੂੰ ਕਿਹਾ ਤੀ ਆਪਣਾ ਉਹ ਜਲੂਰੀਆ ਮੁੰਡਾ ਕੀਤੀ ਉਹਦਾ ਨੂੰ ਵਕੀਲ, ਮਹਾ ਕੰਜਰ ਗਿਆ ਹੋਇਆ, ਮੈਨੂੰ ਤਾਂ ਦੀਂਦਾ ਕਈ ਦਿਨਾਂ ਦਾ ਕਿਧਰੇ ਊਈਂ ਨਾ ਲੰਘ ਗਿਆ ਹੋਵੇ।
ਵਕੀਲ। ਹਾਂ ਤੂੰ ਮੇਰੀ ਗੱਲ ਸੁਣਦਾ, ਉਹਨੂੰ ਦੋ ਟੈਂਟ ਕਹਿ ਦੀ, ਬਾਕੀ ਹਲਵਾਈ ਹਲਬੂਈ ਤਾਂ ਲੋੜੇ ਨਹੀਂ ਹੈਗੀ, ਭਾਬੀ ਬਥੇਰੀਆਂ ਰੈਸਿਪੀਆਂ ਬਣਾਉਂਦੀ ਰਹਿੰਦੀ ਆ।
ਲੈ ਮੈਂ ਚਾਹ ਪਾਣੀ ਬਣਾਉਣੀ ਆ, ਤੁਸੀਂ ਲਾਓ ਟੈਂਟ।
ਵੇ ਵੇ ਤੇਰਾ ਟੈਂਟ ਤਾਂ ਪਿੱਛੋਂ ਲਾਵਾਂਗੇ, ਪਹਿਲਾਂ ਮੇਰੀਆਂ ਜਲੇਬੀਆਂ ਨਾ ਤਿਆਰ ਹੋ ਜਾਣ।
ਹਾਂ
ਮੈਨੂੰ ਪਾਣੀ ਦੀ ਘੁੱਟ ਦੇ ਦੋ,
ਓਏ ਤੂੰ ਤਾਂ ਮਰ ਕੇ ਨਹੀਂ ਮਰਦੀ, ਤੈਨੂੰ ਤਾਂ ਜੇ ਕੋਈ ਮਾਰ ਦੇ ਤੂੰ ਤਾਂ ਨਹੀਂ ਮਰਦੀ ਹੈਗੀ।
ਪਾਣੀ ਦੀ ਘੁੱਟ ਦੇ ਦੋ।
ਓਏ ਤੂੰ ਕਾਹਨੂੰ ਬੇਬੇ ਬੀਬੀ ਵਧਾਈ ਜਾਨੀ ਆ, ਦੋ ਮਿੰਟ ਸਬਰ ਵੀ ਕਰ ਲੈ,
ਆਹੋ
ਵੇ ਇਹਨੂੰ ਦੇਖ ਕੇ ਬੀਪੀ ਵਧੀ ਜਾਂਦਾ ਵੇ, ਇਹ ਕਿੱਥੋਂ ਲਿਆਇਆ, ਕੌਣ
ਗੱਲ ਕਰ ਲੈ। ਓਏ ਚੱਲ ਕੋਈ ਨਾ, ਹੁਣ ਕੰਜਰ ਕਦੋਂ ਹਟਦਾ ਤਾਂ
ਓਏ
ਹੈ ਇਹ?
ਹੈ ਨਹੀਂ ਇਹ।
ਬੋਲਦੀ ਹੈਗੀ, ਟੈਨਸ਼ਨ ਨਾ ਲੈ ਤੂੰ, ਟੈਨਸ਼ਨ ਨਾ ਲੈ ਬੇਬੇ, ਮੇਰੀ ਗੱਲ ਸੁਣ ਲਾ, ਤੜਕੇ ਆਪਾਂ ਸਾਰਾ ਕੁਝ ਕਰਾਂਗੇ। ਤਾਈ ਕਸ਼ਮੀਰੋਂ ਨਾਲ ਤੇਰੀ ਲਿਹਾਜ਼ ਹੈ, ਸੁਣ ਤਾਈ ਕਸ਼ਮੀਰੋਂ ਨਾਲ ਲਿਹਾਜ਼ ਹੈ, ਤੂੰ ਉਹਨੂੰ ਓਏ ਤੂੰ ਉਹਨੂੰ ਵੀ ਬੁਲਾ ਲਈ।
ਵੇ ਤੂੰ ਵੇ ਵਗ ਜਾ, ਵੇ ਵਗ ਜਾ ਇੱਥੋਂ,
ਆਇਆ ਚੱਲੀ ਅੰਦਰ, ਆਪਾਂ ਇਹਨਾਂ ਅੰਦਰ ਬਹਿਣਾ ਗਿਆ, ਚਾਹ ਪਾਣੀ ਭਾਬੀ
ਤੂੰ ਇੱਥੇ
ਚੱਲ ਭਾਈ
ਚਾਹ ਬਣਾ।
ਬੈਠੀ ਰਹਿਣ ਦੇ ਨੂੰ, ਤੂੰ ਵਗ
ਅੰਦਰ ਬਹਿ ਜਾ ਜਾ
ਓਏ
ਜਾ, ਵਗ
ਕੇ।
ਓਏ ਯਾਰ, ਓਏ ਯਾਰ ਖੜ ਜਾ ਬੇਬੇ, ਕਿਉਂ ਵਿੱਚ ਫਾਨੇ ਡਾਉਣੀ ਹੁੰਨੀ ਆ ਤੂੰ?
ਜਾ ਕੁੜੇ ਇੱਥੇ।
ਆ ਜਾ, ਇਹਦਾ ਪੂਰੇ ਹਾਂ ਦੌਰਾ ਪੱਗ ਗਈ ਤੇਰੇ, ਆ ਜਾ ਆ ਜਾ।
ਉਹ ਵਗ ਜਾ ਭਾਈ ਵਗ ਜਾ, ਇਹਦਾ ਵੀ ਬੀਪੀ ਵੱਧ ਜਾਂਦਾ ਮਾਈ ਦਾ ਵੀ, ਇਹ ਵੀ ਭੜਕ ਜਾਂਦੀ ਐ। ਤੂੰ ਵੀ ਟੈਨਸ਼ਨ ਨਾ ਲੈ ਕੋਈ ਨਾ। ਉਹ ਕੰਜਰ ਕਹੇ ਜਾ ਹੈਗਾ ਤਾਂ ਹੁਣ ਕੀ ਕਰੀਏ।
ਵੇ ਟੈਨਸ਼ਨ ਕਿਵੇਂ ਨਾ ਲਵਾਂ, ਕਿਤੇ ਉਹੀ ਨਾ ਮਗਰ ਡਾਂਗਾ ਲੈ ਕੇ ਆਉਂਦੇ ਹੋਣ।
ਉਹ ਪਤਾ ਕੋਈ ਨਹੀਂ ਹੈ, ਕਲਜੋਗਾ ਕੰਜਰ, ਕੀ ਪਤਾ ਕਿਹਨੂੰ ਕਿੱਥੋਂ ਕਿੱਥੇ ਕਰਕੇ ਲਿਆਇਆ, ਮੈਨੂੰ ਤਾਂ ਇਹ ਸਮਝੋ ਬਾਹਰ ਹੈ।
ਖਬਰਾਂ ਕੀ ਚੰਦ ਚਾੜਿਆ ਨੇ ਆ, ਗੇਟ ਬੂਟ ਲਾ ਲੈ।
ਲਾਉਨੇ ਆ। ਪ੍ਰੀਤ, ਚਾਹ ਧਰ ਲੈ, ਜਵਾਕਾਂ ਨੂੰ ਚਾਹ ਪਿਆ ਦੇ ਘੁੱਟ।
ਕੁੜੇ, ਪਾਣੀ ਦੀ ਘੁੱਟ ਲਿਆ ਦੇ ਮੈਨੂੰ।
ਇਹ ਯਾਰ ਦਾ ਕਿੱਥੇ ਕੰਮ ਕਰਕੇ ਆਇਆ।
ਮੈਂ ਤਾਂ ਗਈ, ਮੈਂ ਤਾਂ ਗਈ।
ਇਹਨਾਂ ਦਾ ਜਿਹੜਾ ਆਪਣਾ ਹਨਾ, ਇਹਨਾਂ ਦੀ ਟੈਨਸ਼ਨ ਨਾ ਲਈ ਤੂੰ, ਇਹਦਾ ਥੋੜਾ ਜਿਹਾ ਹੀ ਬੋਲਦੇ ਨੇ, ਖੁੱਲਾ ਬੋਲਦੇ ਨੇ। ਬਹਿ ਜਾ ਤੂੰ ਉੱਤੇ। ਆ ਜੁੱਤੀ ਇਹਦਾ ਵਧੀਆ ਰਹੇ, ਆਪਾਂ ਹਨਾ ਉੱਥੋਂ ਲਿਆਏ ਆਉਂਦੇ ਹੋਏ ਸ਼ੈਂਕੀ ਦਿਓ। ਹਾਂ,
ਤੁਹਾਡੀ ਫੈਮਿਲੀ ਤਾਂ ਬਾਹਲਾ ਹੀ ਉੱਚੀ ਉੱਚੀ ਬੋਲਦੀ ਆ, ਮੈਨੂੰ ਤਾਂ ਡਰ ਲੱਗਦਾ।
ਉਹ ਇਹਨਾਂ ਦੀ ਟੈਨਸ਼ਨ ਨਾ ਲਈ ਤੂੰ। ਮੇਰੀ ਗੱਲ ਸੁਣਾ, ਥੋੜਾ ਜਿਹਾ ਸੁਭਾਅ ਨਾ ਜਿਹੜਾ, ਇਹ ਜਿਹੜੇ ਪਿੰਡ ਵਾਲੇ ਹੁੰਦੇ ਨੇ ਇਹ ਖੁੱਲ ਕੇ ਬੋਲਦੇ ਨੇ, ਜਿਹੜੇ ਹੁੰਦੇ ਨੇ ਸ਼ਹਿਰਾਂ ਵਾਲੇ, ਜਿਵੇਂ ਤੁਸੀਂ ਚੰਡੀਗੜ੍ਹ ਵਾਲੇ, ਤੁਸੀਂ ਥੋੜਾ ਜਿਹਾ ਭਚੀੜ ਕੇ ਜੇ ਬੋਲਦੇ ਹੋਗੇ, ਠੀਕ ਆ। ਇਹ ਤਾਂ ਊਂ ਵੈਸੇ ਤਾਂ ਖੁੱਲ ਕੇ, ਜਿਹੜਾ ਬੰਦਾ ਖੁੱਲ ਕੇ ਬੋਲਦਾ ਉਹ ਮਾਰ ਨਹੀਂ ਖਾਂਦਾ। ਉਹ ਕਿਉਂ ਹੁਣ ਤੂੰ ਹੌਲੀ ਹੌਲੀ ਸੁਭਾਅ ਪੈ ਜਾਊਗਾ, ਕੋਈ ਚੱਕਰ ਨਹੀਂ ਹੈਗਾ ਤੈਨੂੰ। ਮੈਂ ਤੈਨੂੰ ਐਂ ਕਹਿੰਦਾ ਸੀਗਾ, ਹੈਂ, ਤੂੰ ਐਂ ਦੇਖ ਲੈ, ਆਹ ਆਪਾਂ ਪੰਜਾਬੀ ਸੂਟ ਜਿਹਾ ਲਿਆਏ ਉਦੋਂ ਸ਼ੈਂਕੀ ਤੋਂ ਜਾ ਕੇ ਹਨਾ, ਤਾਂ ਬਚਤ ਰਹਿ ਗਈ। ਤੂੰ ਜਿਹੜਾ ਉਹ ਜੀਨ ਜੀ ਪਾਈ ਫਿਰਦੀ ਸੀ, ਬੇਬੇ ਨੇ ਤਾਂ ਉਹ ਜੀਨ ਚ ਤੈਨੂੰ ਘਰੇ ਵੀ ਨਹੀਂ ਵੜਨ ਦੇਣਾ ਸੀਗਾ। ਉਹੀ ਤਾਂ ਗੱਲ ਹੈਗੀ।
ਫਿਰ ਇਸ ਹਿਸਾਬ ਨਾਲ ਤਾਂ ਇਹਨਾਂ ਨੇ ਮੈਨੂੰ ਬਾਅਦ ਚ ਵੀ ਨਹੀਂ ਪਾਉਣ ਦਿਆ ਕਰਦੀਆਂ ਚੀਜ਼ਾਂ।
ਉਹ ਪਰਵਾਹ ਕਿਉਂ ਲੈਨੀ ਆ ਡੱਡ ਮੱਡ, ਦੋ ਕੁ ਮਹੀਨੇ ਪਾਈ ਤੂੰ, ਦੋ ਕੁ ਮਹੀਨੇ ਤੋਂ ਬਾਅਦ ਜਦੋਂ ਮਤਲਬ ਉਹਨੂੰ ਐ ਹੋਊਗਾ ਵੀ ਟਿਕਟ ਕਿਉਂ ਹੋਊਗੀ, ਕਿਉਂਕਿ ਜਦੋਂ ਬੰਦਾ ਕੇਰਾਂ ਜਦੋਂ ਕੁੜੀ ਕੱਢ ਕੇ ਲਿਆਉਂਦਾ ਮੁੰਡਾ ਤਾਂ ਘਰੇ ਹ ਪੱਲੋਂ ਪੈ ਜਾਂਦੀ ਆ। ਇਹਦੇ ਬਾਅਦ ਦੋ ਤਿੰਨ ਮਹੀਨਿਆਂ ਬਾਅਦ ਬੰਦਾ ਠੀਕ ਹੋ ਜਾਂਦਾ, ਸਾਰੇ ਘਰ ਦੇ ਠੀਕ ਹੋ ਜਾਂਦੇ ਨੇ। ਤੂੰ ਠੀਕ ਹੋ ਜਾਏਂਗੀ, ਇਹੋ ਜਿਹੀ ਗੱਲ ਨਹੀਂ, ਠੀਕ ਆ। ਦੋ ਤਿੰਨ ਮਹੀਨੇ ਬਾਅਦ ਤੂੰ ਪਾਲਿਆ ਕਰੀ। ਜਿਹੜੇ ਪਿੰਡ ਵਾਲੇ ਨੇਗੇ ਉਹ ਜੀਨ ਨਹੀਂ ਕਹਿੰਦੇ ਹੈਗੇ ਉਹਨੂੰ, ਬੁੜੀਆਂ ਕਹਿਣਗੀਆਂ ਕੱਛੀਆਂ ਪਾਈ ਫਿਰਦੀ ਆ ਤੇਰੀ ਫਲਾਨੀ ਨੂੰ, ਤਾਂ ਤਾਂ ਕਰਕੇ ਬੇਬੇ ਆਹ ਡਰਾਬੇ ਤੋਂ ਡਰਦੀ ਹੈਗੀ। ਚੱਕਰ ਇਹ ਆ, ਤੂੰ ਹੀ ਪਰਵਾਹ ਨਾ ਕਰੀ। ਹੁਣ ਬੇਬੇ ਅੰਦਰੋਂ ਤਾਂ ਖੁਸ਼ ਹੈਗੀ ਉਹ, ਉਹਦਾ ਬਾਹਰੋਂ ਬਾਹਰੋਂ ਕਹਿਣਾ ਥੋੜਾ ਬੁੜੀਆਂ ਨੂੰ ਚਾਰ ਪੰਜ ਗਾਲਾਂ ਦੇਣ ਦੀ ਆਦਤ ਹੁੰਦੀ ਹੈਗੀ। ਹਾਂ, ਉਹ ਜਿਹੇ ਜੀ ਤੇਰੀ ਬੀਬੀ ਆ, ਜਿਹੇ ਜੀ ਮੇਰੀ ਬੀਬੀ, ਫਰਕ ਕੋਈ ਨਹੀਂ। ਜਦੋਂ ਹੁਣ ਆਪਣੀ ਜੋੜੀ ਬਣ ਗਈ, ਜਦੋਂ ਤੇਰਾ ਬੰਦਾ ਤੇਰੇ ਨਾਲ ਆ ਗਿਆ, ਤੈਨੂੰ ਪਰਵਾਹ ਕਾਹਦੀ ਹੈਗੀ ਹੈ? ਟੈਨਸ਼ਨ ਨਹੀਂ। ਰਹੀ ਗੱਲ ਅੱਠ ਕਿੱਲਿਆਂ ਦੀ, ਉਹ ਤਾਂ ਅਨਪੜ੍ਹ ਹੈਗਾ, ਮੇਰੇ ਨਾਲ ਜ਼ਮੀਨ ਆ ਸਾਰੀ, ਤੈਨੂੰ ਕੀ ਚੱਕਰ ਹੈਗਾ ਹੈਂ? ਬਸ ਮੈਂ ਬਸ ਆਪਣਾ ਟੀ ਪਾਰਟੀ ਦਾ ਸਿਸਟਮ ਜਿਹਾ ਕਰ ਲਈਏ, ਕਿਉਂ ਕੱਲ ਨੂੰ ਜਿਹੜੇ ਚਾਰ ਪੰਜ ਬੰਦੇ ਨਾਲੇ ਬਣਦੀ ਆਪਣੀ ਪਿੰਡ 'ਚ, ਹੋਰ ਤਾਂ ਆਪਾਂ ਨੂੰ ਕੋਈ ਐਡੀ ਬਣਦੀ ਨਹੀਂ ਆਪਣੀ, ਕਿਉਂ ਆਪਾਂ ਬਾਲਿਆਂ ਨੂੰ ਮੂੰਹ ਵੀ ਨਹੀਂ ਲਾਉਂਦੇ, ਚਾਰ ਪੰਜ ਬੰਦਿਆਂ ਨਾਲ ਬਣਦੀ ਆ। ਉਹ ਚਾਰ ਪੰਜ, ਇੱਕ ਬੱਦੂ ਪ੍ਰਧਾਨ ਆ ਗਿਆ ਜੇ ਉਹਨੂੰ ਕਰ ਦੂੰਗਾ ਫੋਨ, ਨਹੀਂ ਆਪਣਾ ਫੁੱਫੜ ਨਾਲ ਆਪਣੀ ਬਣਦੀ ਨਹੀਂ, ਮਾਮਾ ਆ ਜਾਊਗਾ ਇੱਕ ਆਪਣਾ ਹੈ ਪੀਤੂ, ਤੇ ਆਪਣਾ ਕਸ਼ਮੀਰੋਂ ਤਾਈ ਆ ਜੂ, ਗੁਰੀ ਆ ਜਾਊਗਾ, ਆ ਆ ਜਾਣਗੇ ਚਾਰ ਪੰਜ ਬੰਦੇ, ਆਪਾਂ ਟੀ ਪਾਰਟੀ ਕਰ ਦਾਂਗੇ ਤੇ ਥੋੜਾ ਜਿਹਾ ਐ ਹੋ ਜੂਗਾ ਅਗਲੇ ਨੇ ਵੀ ਵਿਆਹ ਕੇ ਲਿਆਇਆ ਹੈਗਾ, ਠੀਕ ਆ। ਬਸ ਤੂੰ ਆ ਤਿਆਰ ਤੁਰ ਹੋ ਜੀ, ਥੱਕ ਥੁੱਕ ਗਈ ਹੋਏਗੀ, ਗੋਲੀ ਲੈ ਲਈ, ਚਿੱਤਰ ਚਿਤਲੀ ਗੋਲੀ ਦਿੰਦੇ ਹੀ ਹੈਗੀ ਉਹ, ਭਾਬੀ ਕੋਲੇ ਹੋਊਗੀ, ਉਹਨੂੰ ਕਹਿ ਦੀ, ਕਹਦੇ ਚਿਤਲੀ ਗੋਲੀ ਦੇ ਦੇ ਕਹਦੇ ਮੈਨੂੰ, ਠੀਕ ਹੋ ਜਾਏਗੀ ਫਿਰ ਤੂੰ।
ਨਹੀਂ ਨਹੀਂ, ਮੈਂ ਠੀਕ ਆ। ਨਹੀਂ, ਮੈਂ ਠੀਕ ਆ।
ਹਾਂ, ਕੱਲ ਨੂੰ ਫਿਰ ਆਪਣੇ ਸਟੈਪ ਪੂਰੇ ਬੰਨਣੇ ਨੇ, ਨੱਚਣਾ ਫੁੱਲ ਆਪਾਂ ਨੇ ਕੱਲ ਨੂੰ, ਕਿਉਂਕਿ ਵਿਆਹ ਦਾ ਦਿਨ ਕਿਹੜਾ ਮਾਸਾ ਆਉਂਦਾ ਹੁੰਦਾ ਹੈਗਾ। ਹਾਂ, ਮੇ ਮੂੰਹ ਕੱਪ ਜਾਂ ਕੱਲ ਨੂੰ ਤਿਆਰ ਹੋ ਜੀ ਫਿਰ ਛੇਤੀ, ਠੀਕ ਆ। ਹੁਣ ਤੂੰ ਪੈ ਜਾ। ਹਾਂ, ਭਾਬੀ ਚਾਹ ਵਾਸਤੇ ਲੈ ਕੇ ਆਉਂਦੀ ਤੇਰੇ ਵਾਸਤੇ, ਠੀਕ ਆ।
ਠੀਕ ਹੈ।
ਹਾਂ, ਬਸ ਭਾਬੀ ਲੈ ਕੇ ਆਉਂਦੀ ਚਾਹ।
ਪਤਾ ਨਹੀਂ ਕਹੇ ਜਿਹੇ ਨੇ, ਬਾਹਲਾ ਹੀ ਉੱਚੀ ਬੋਲਦੇ ਨੇ ਤਾਂ ਮੈਨੂੰ ਤਾਂ ਡਰ ਲੱਗੀ ਜਾਂਦਾ, ਇੱਥੇ ਆ ਕੇ ਕਿਵੇਂ ਰਹੂੰਗੀ ਮੈਂ ਇਹਨਾਂ ਨਾਲ।
ਅੱਜ ਤਾਂ ਬਾਹਲੀ ਚੌ ਚੜਿਆ ਪਿਆ, ਮੇਰਾ ਤਾਂ ਐਂ ਜੀ ਕਰਦਾ ਆਂਡਣਾ ਗਵਾਂਢਣਾ ਨੂੰ ਇਕੱਠੀਆਂ ਕਰਕੇ ਨਾ ਗਿੱਧਾ ਪਾ ਕੇ ਨੱਚਾਂ। ਇਹ ਦਿਨ ਸਗਨਾਂ ਦੇ ਰੋਜ਼ ਰੋਜ਼ ਨਹੀਂ ਆਉਣੇ।
ਲੈ, ਮੇਰੀ ਧੀ ਨੂੰ ਚਾਅ ਚੜਿਆ ਪਿਆ ਹੈ ਕੁੜੇ।
ਲੈ ਨਾ ਹਟੀ ਨਹੀਂ, ਚਾਹ ਬਣਨ ਲੱਗ ਰਹੀ ਏ।
ਚਾਹ ਬਣਾ ਕੇ ਹਟੀ ਤੀ? ਅੱਛਾ, ਆ ਤਾਰ ਦਿੰਦੀ ਹੈ, ਗਰਮ ਹੋ ਜੂ, ਹੱਥ ਨਾ ਫੂਕ ਲਈ ਪੁੱਤ।
ਪੀਣੀ? ਕੋਈ ਨਾ ਕੋਈ ਨਾ ਕੋਈ ਨਾ, ਇਹ ਕਿਹੜਾ ਰਾਵੜ ਦਾ ਵੀ ਮੱਚ ਜੂ।
ਤੇ ਮੈਂ ਐ ਕਹਿੰਦੀ ਤੀ ਕਿ ਵੀ ਚੱਲ ਇਹਨੇ ਤਾਂ ਜਿਹੜਾ ਕੁਝ ਕਰਨਾ ਤੀ ਕਰਤਾ ਹਨਾ, ਹੁਣ ਬਣੇ ਵੀ ਕੀ, ਹੁਣ ਅਗਲੀ ਨੂੰ ਆਪਾਂ ਘਰੋਂ ਵੀ ਨਹੀਂ ਕੱਢ ਸਕਦੇ ਹੈਗੇ।
ਹੂੰ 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 ਹਾਂ ਹਾਂ, ਐ ਤਾਂ ਤੂੰ ਸਿਆਣੀ ਐ, ਤਾਂ ਮੈਨੂੰ ਤੇਰੇ ਤੇ ਮਾਣ ਐ।
ਹਾਂ, ਤੇ ਮੈਂ ਨਾ ਤੇਰੀ ਰਾਏ ਜੀ ਲੈਂਦੀ ਤੀ ਵੀ ਹੁਣ ਆਪਾਂ ਕਿਵੇਂ ਕਰੀਏ, ਛੋਟਾ ਮੋਟਾ ਪ੍ਰੋਗਰਾਮ ਜਿਹਾ ਕਰ ਦਿੰਨੇ ਆਪਾਂ।
ਪਹਿਲਾਂ ਤੂੰ ਮੈਨੂੰ ਐਂ ਦੱਸ, ਤੂੰ ਠੀਕ ਐ?
ਹਾਂ, ਮੈਂ ਤਾਂ ਠੀਕ ਆ।
ਮੈਂ ਕਿਹਾ ਜਿਹੜੀ ਮੇਰੀ ਰਹਿ ਲੈਣ ਲੱਗੀ, ਮੈਂ ਤਾਂ ਕਹਿੰਦੀ ਵੀ ਦਿਮਾਗ ਦਮੂਕ ਸੈੱਟ ਐ ਤੇਰਾ।
ਲੈ ਦੱਸ, ਵੱਡੀ ਤਾਂ ਵੱਡੀ ਓ ਰਹੂਗੀ, ਘਰ 'ਚ ਤੂੰ ਵੱਡੀ ਹੈਗੀ ਹੁਣ, ਮੈਂ ਤੋਂ ਬਾਅਦ ਤਾਂ ਤੂੰ ਹੀ ਵੱਡੀ ਹੈਗੀ, ਤੇਰੀ ਰਾਏ ਵੀ ਜ਼ਰੂਰੀ ਹੈ ਪੁੱਤ।
ਅੱਛਾ ਚੱਲ ਸ਼ੁਕਰ ਐ, ਮੈਨੂੰ ਇੰਨੇ ਜੋਗੀ ਸਮਝਿਆ ਤਾਂ ਨਾ, ਬਹੁਤ ਬਹੁਤ ਧੰਨਵਾਦ ਤੇਰਾ।
ਹਾਂ,
ਹਾਂ ਬੋਲ ਅੱਗੇ।
ਤੇ ਮੈਂ ਹੀ ਪੁੱਛਦੀ ਤੀ ਵੀ ਆਪਾਂ ਚੱਲ ਪ੍ਰੋਗਰਾਮ ਜਿਹਾ ਕਰ ਦਿੰਨੇ ਆਂਗੇ।
ਮੈਂ ਤਾਂ ਐਂ ਕਹਿੰਦੀ ਸੀ ਆਪਾਂ ਡੀਜੇ ਨਾ ਮੰਗਾ ਲਈਏ। ਹੈ ਹੂੰ
ਬਸ ਰਹਿਣ ਦੇ, ਇੰਨਾ ਖਰਚਾ ਵੀ ਕੀ ਕਰਨਾਗਾ, ਜਦੋਂ ਹੁਣ ਸਭ ਤੋਂ ਵੱਡਾ ਖਰਚਾ ਤਾਂ ਆਪਣਾ ਬਚੇ ਗਿਆ।
ਤਾਂ ਹੀ ਕਹਿੰਦੀ ਤੀ ਕੁਛ ਨਹੀਂ ਹੁੰਦਾ, ਪੰਜਾਹ ਸੱਠ ਹਜ਼ਾਰ ਕ ਲੱਗੂਗਾ, ਨਾਲ ਤਾਲੇ ਦਾਲੇ ਨੂੰ ਪਾਰਟੀ ਸ਼ਾਰਟੀ ਕਰ ਦਾਂਗੇ, ਨਾਲੇ ਆਪਾਂ ਨੱਚ ਟੱਪ ਲਾਂਗੇ।
ਨਾ ਨਾ ਬਸ, ਮੇਰੀ ਗੱਲ ਸੁਣ ਲੈ, ਉਹੀ ਕੋਈ ਇਹਨੂੰ ਟੂਮ ਛੱਲਾ ਕਰਾ ਦਾਂਗੇ ਆਪਾਂ, ਬਚਾ ਲਾ, ਉਹ ਵੀ ਪੈਸੇ ਕਾਹਨੂੰ ਲਾਉਣੇ ਨੇਗੇ, ਕੋਈ ਢੋਲ ਜੇ ਵਾਲਾ ਬ- ਬੁਲਾ ਲਾਂਗੇ ਤੇ ਉਹ ਵੀ ਸਰਦਾ ਨਹੀਂ ਹੈ, ਬੋਲੀਆਂ ਬੂਲੀਆਂ ਪਾ ਲਿਓ ਘਰੀ, ਨੱਚ ਟੱਪ ਲਿਓ, ਬਹੁਤ ਹੈ ਬਸ।
ਤੂੰ ਛੱਲੇ ਤੋਂ ਮੇਰੇ ਵੀ ਯਾਦ ਆ ਗਿਆ, ਮੇਰੀਆਂ ਵੀ ਬਾਲੀਆਂ ਹੀ ਟੁੱਟੀਆਂ ਪਈਆਂ ਨੇ। ਆਹ ਦੇਖ ਲੈ ਦੂਸਰੇ ਪਾਈ ਫਿਰਦੀਆਂ ਆਰਟੀਫਿਸ਼ਲ ਜੇ, ਜੇ ਮੈਨੂੰ ਵੀ ਕਰਾ ਦੇ ਐਡੇ ਸੋ ਐਡੇ ਐਡੇ ਕੀ ਕਰਾ ਦੇ, ਚਬੂਲੀਆਂ ਵਾਲੇ ਬਹੁਤ ਨੇ, ਮੁੱਕਦੇ ਨੀ।
ਫਿਰ ਤਾਂ ਹੀ ਕਹਿੰਦੀ ਆ ਨਾ ਵੀ ਚੱਲ ਪੈਸੇ ਬਚਾ ਲੈਨੇ ਆ, ਤੈਨੂੰ ਵੀ ਕਰਾ ਦਾਂਗੇ।
ਹੂੰ
ਤੇ ਮੈਂ ਕਹਿੰਦੀ ਸੀ ਵੀ ਚੱਲ ਮੈਂ ਕਿਹਾ ਹੋਣੀ ਇੱਕ ਦੋ ਘਰਾਂ ਦੇ ਜਾ ਕੇ।
ਤੂੰ ਜਾਏਂਗੀ ਕਹਿਣ ਆ, ਇਹ ਜਿਹਾ ਮੂੰਹ ਲੈ ਕੇ ਨਾ ਵਗ ਜੀ, ਅਗਲਾ ਪਹਿਲੀ ਕਹੂਗਾ ਇਹਨਾਂ ਨੇ ਕੋਈ ਨਾ ਕੋਈ ਕਾਰਨਾਮਾ ਕਰਿਆ ਹੋਣਾ।
ਹੋ
ਆਈਏ ਆਈਏ
ਬੇਬੇ, ਮੈਂ ਤੈਨੂੰ ਐਂ ਕਹਿੰਦਾ ਸੀਗਾ, ਨਾਲੇ ਐ ਨਾ ਕਹੀਂ ਸਮਝੀ ਵਿਆਹ ਕਰਾ ਕੇ ਲਿਆਇਆ ਮੈਂ।
ਹਾਂ,
ਹਾਂ ਐ ਮਤਲਬ ਹਾਂ,
ਬਹੂ ਲੈ ਆਇਆ, ਜਿਵੇਂ ਮਰਜ਼ੀ ਲੈ ਆਇਆ, ਚੁੱਪ ਕਰ ਜਾ।
ਮੈਂ ਤਾਂ ਨਾ ਬੋਲ ਵੀ ਨਹੀਂ ਨਿਕਲਦਾ ਹੈਗਾ ਹੁਣ।
ਤੇਰੇ ਮਨ ਚ ਐ ਹੋਊਗਾ ਪਤਾ ਨਹੀਂ ਲੋਕ ਕਹਿਣਗੇ, ਸੁਣ ਲੈ, ਲੋਕ ਕਹਿਣਗੇ ਤੇਰੇ ਮਨ ਚ ਇਹ ਹੋਊਗਾ ਪਤਾ ਨਹੀਂ ਕੱਢ ਕੇ ਲਿਆਇਆ।
ਬੇ
ਲੋਕ ਤਾਂ ਭੈਣ ਦੇ ਖਸਮ ਨੇ ਹਨਾ, ਜਿਹੜਾ ਕੁਝ ਕਰਨਾ ਕਰਾਈ ਜਾਣਦੇ, ਲੋਕਾਂ ਦਾ ਕੀ ਹੈਗਾ।
ਬੇ ਹੁਣ ਕਹਿਣ 'ਚ ਵੀ ਸ਼ਰਮ ਆਉਂਦੀ ਹੈ, ਹੁਣ ਕੀ ਕਹਾਂ ਮੈਂ, ਤਾਂ ਹੀ ਤਾਂ ਪਰਦੇ ਪਾਉਣ ਲੱਗ ਰਹੀ ਆਂ ਵੀ ਲੋਕ ਤਾਂ ਇਹੀ ਗੱਲਾਂ ਕਰਨਗੇ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਬਾਈ ਨੂੰ ਸਮਝਾ ਦਿੰਦਾ, ਉਹ ਟੈਂਟ ਟੁੰਟ ਵਾਲਿਆਂ ਨੂੰ ਸਾਰਿਆਂ ਨੂੰ ਆਪੇ ਕਿਹਾ ਹੋਊਗਾ, ਦੋ ਚਾਰ ਟੈਂਟ ਲਾ ਕੇ, ਠੀਕ ਆ, ਮਾਮੇ ਵਰਗੇ ਨੂੰ ਬੁਲਾ ਕੇ ਮੜਿਆ ਤਾਈ ਕਸ਼ਮੀਰ ਨੂੰ ਸੁਨੇਹਾ ਲਾਈ, ਠੀਕ ਆ, ਨਾਲੇ ਜਵਾਕ ਨੂੰ ਲਿਆਊਗੀ ਉਹ।
ਹੈ ਵੇ ਮੈਂ ਤਾਂ ਐਂ ਕਹਿੰਦੀ ਸੀ, ਬੇਬੇ ਨੂੰ ਤਾਂ ਮੈਂ ਕਹਿ ਦੀ ਮੰਨਦੀ ਨਹੀਂ ਹੈਗੀ, ਮਾਂ ਡੀਜੇ ਨਾ ਮੰਗਾ ਲਈਏ,
ਉਹ ਯਾਰ ਕਾਹਨੂੰ ਇੰਨਾ ਖਰਚ ਕਰਨਾ, ਕਾਹਦੇ ਪਿੱਛੇ ਉਰੇ ਡੀਜੇ ਲਾਏਂਗੀ ਉਰੇ ਭਾਬੀ ਤੂੰ?
ਨੱਚ ਲਾਂਗੇ, ਹੋਰ ਕੀ ਹੁੰਦਾ।
ਓਏ ਬਥੇਰੇ ਮੈਂ ਦੇਖੀ ਤੂੰ ਆਉਂਦੇ ਸਾਲ ਤੱਕ ਲਾਹ ਵੀਰੇ ਨਾਲ ਖਾੜਾ ਲਾਉਂਦਾ ਰਿਹਾ ਕਰੂ ਮੈਂ, ਦੇਖੀ ਚੱਲ ਤੂੰ ਲਾਹ ਵੀਰਾ ਫੇਲ ਕਰੂ ਮੈਂ। ਹਾਂ ਮੈਂ ਬਥੇਰੇ ਆਪੇ,
ਕੋਈ ਨਾ,
ਬੁੱਧੀ ਦੇਖੀ ਐ?
ਓਏ ਆਪੇ ਬੋਲੀਆਂ ਪਾ ਦਾਂਗੇ ਅਸੀਂ।
ਹਾਂ ਪਾ ਦੇਂਗਾ ਬੋਲੀਆਂ।
ਨਹੀਂ ਆਉਂਦੇ ਸਾਲ ਨੂੰ ਆਪਾਂ ਮੁੰਡੇ ਦੀ ਲੋਹੜੀ ਮਨਾ ਲਾਂਗੇ ਬਸ। ਮੈਂ ਤਾਂ ਇਹੀ ਚਾਅ ਹੈ ਵੀ ਮੈਂ ਤਾਂ ਪੋਤੇ ਦਾ ਮੂੰਹ ਦੇਖ ਲਾਂ, ਤੈਂ ਤਾਂ ਨਹੀਂ ਦਿਖਾਇਆ, ਇਹੀ ਦਿਖਾ ਦੂ ਮੇਰੇ ਤਾਂ
ਹਾਂ ਆਹ ਬਣੀ ਗੱਲ ਮੇਰੀ। ਹਾਂ
ਆ ਮੁੰਡਿਆਂ ਦੇ ਮੂੰਹ, ਮੁੰਡਿਆਂ ਦੇ ਮੂੰਹ ਦੇਖ ਦੇਖ ਰੱਜੀ ਨਹੀਂ ਹਲੇ, ਪੋਤਿਆਂ ਦੇ ਮੂੰਹ ਭਾਲਦੀ ਹੈਗੀ।
ਚਾਅ ਵਿੱਚ।
ਉਹ ਇੱਕ ਮਾੜਾ ਜਿਹਾ ਉਹਨੂੰ ਵੀ ਕਿਹਾ ਸੀ ਉਹਨਾਂ ਦੇ ਘਰੇ ਲਾਏ ਬੁੜੀ ਗਈ।
ਤੂੰ ਬਾਈ ਜਾ, ਬਾਈ ਜਾ, ਨਾ ਸਲਾਹਾਂ ਦੇ। ਜਦ ਤਾਂ ਸਲਾਹ ਲੈਣੀ ਸੀ ਸਾਡੀ, ਉਦੋਂ ਤਾਂ ਤੈਂ ਸੁਣੀ ਨਹੀਂ ਹੈਗੀ।
ਮੰਮੀ ਚਾਹ ਦੇ ਆਈ ਮੇਰੀ ਬੁਰ ਪਰੀ ਨੂੰ, ਠੀਕ ਹੈ? ਤੂੰ ਫੜਾਇਆ ਨਾ, ਤੂੰ ਫੜਾਇਆ ਮੈਨੂੰ ਸੰਗਤ ਜੀ ਲੱਗਦੀ।
ਲੈ ਫੜ। ਤੂੰ ਫੜਾਇਆ ਕਿ ਸੰਗ ਲੱਗਦੀ ਹੈ? ਅੱਛਾ, ਉਦੋਂ ਤਾਂ ਅੰਦਰ ਲੈ ਗਿਆ ਤੀ, ਆ ਜਾ ਅੰਦਰ ਚੱਲੀਏ ਜੀ।
ਚਾਹ ਫੜਾਈ
ਚਾਹ ਵਾਰੀ
ਜਾ ਭੱਗ ਜਾ।
ਜਾਈ, ਮੈਂ ਮਾੜਾ ਜਿਹਾ ਬੇਬੇ ਨਾਲ ਉਹ ਗੱਲ ਕਰ, ਬਾਤ ਕਰ।
ਸੰਗ ਲੱਗਦੀ ਹੈ। ਹਾਂ ਹਾਂ, ਕਰ ਲੈ ਕਰ ਲੈ ਕਰ ਲੈ।
ਹਾਂ ਕਰ ਲਾ ਕੰਮ ਮਾੜਾ ਜਿਹਾ, ਫੜਾਈ ਭਾਬੀ ਚਾਹ ਸਮਾਰ ਕੇ ਜੇ। ਮੈਂ ਤਾਂ ਐਂ ਕਹਿੰਦੀ ਬੇਬੇ, ਠੀਕ ਹੈ, ਇਹ ਤਾਂ ਥੋੜਾ ਜਿਹਾ ਕਿਉਂ ਸਰੀਕੇ ਬਾਈ ਦਾ ਸਰੀਕੇ ਵਾਲੀ ਹੁੰਦਾ ਕੰਮ।
ਫਿਰ ਮੈਂ ਤਾਂ ਹੀ ਇਹਨੂੰ ਸਮਝਾਉਣ ਲੱਗ ਰਹੀ ਹਾਂ, ਤਾਂ ਹੀ ਮਿੱਠੀ ਬਣ ਰਹੀ ਆਂਗੀ ਵੀ ਇਹ ਤਾਂ ਫੰਗਾਂ ਦੀਆਂ ਡਾਰਾਂ ਬਣਾ ਦੂਗੀ।
ਹੁਣ ਤੂੰ ਮੇਰੀ ਗੱਲ ਸੁਣ, ਦੋ ਹੁਣ ਪਤਾ ਕੀ ਚੱਕਰ ਹੈ, ਪਤਾ ਹਨਾ, ਮੇਰੇ ਚ ਲੱਤ 'ਚ ਇੱਕ ਪਾਸੋਂ ਥੋੜਾ ਜਿਹਾ ਲੰਗ ਜਿਹਾ ਬਣਦਾ ਹੈ, ਮੈਨੂੰ ਰਿਸ਼ਤਾ ਨਹੀਂ ਹੁੰਦਾ ਹੀਗਾ, ਤਾਂ ਕਰਕੇ ਮੈਂ ਚੰਡੀਗੜ੍ਹ ਵਾਲੀ ਲਿਆ। ਇਹ ਤਾਂ ਥੋੜਾ ਜਿਹਾ ਜ਼ਮੀਨਾਂ ਜ਼ਮਾਨਾ ਦਾ ਦੇਖ ਕੇ ਇਹਨੂੰ ਤਾਂ ਹੁਣ ਜੇ ਅੱਠ ਕਹਿਤਾ ਸੀ, ਚਾਰ ਨੇ ਆਪਣੇ ਕੋਲੇ ਅੱਠ ਕਹਿਤਾ, ਇਹ ਤਾਂ ਇੰਨੀ ਕੁ ਹਵਾ 'ਚ ਹੀ ਆ ਗਈ।
ਚੱਲ ਹੁਣ ਤਾਂ ਆ ਗਈ, ਆਪੇ ਰਹਿ ਜੂਗੀ, ਹੁਣ ਕਿੱਥੇ ਜਾਊਗੀ?
ਆ- ਆਪੇ ਰਹਿ ਜੂ। ਨਾਲੇ ਕੁੜੀ ਦੇ ਮੈਂ ਤੈਨੂੰ ਐ ਮੈਂ ਤੈਨੂੰ ਐ ਕਹਿੰਦਾ, ਇਹ ਇਹ ਤਾਂ ਕਿੱਥੇ ਇਹ ਤਾਂ ਕਿੱਥੇ ਰੀਸ ਕਰੂੰਗੀ।
ਹਾਂ ਵੇ, ਕੁੜੀ ਤਾਂ ਸੋਹਣੀ ਆ, ਇਹਦੇ ਨਾਲੋਂ ਤਾਂ ਸੌ ਗੁਣਾ ਸੋਹਣੀ ਆ। ਹੂੰ।
ਮੈਂ ਤੈਨੂੰ ਐ ਕਹਿਣਾ ਗਾ ਵੀ ਮਾੜਾ ਜਿਹਾ ਕਹੀਂ ਤਾਈ ਕਸ਼ਮੀਰੋਂ ਨੂੰ, ਠੀਕ ਹੈ? ਗੁੱਸਾ ਨਾ ਮੰਨੀ ਇਹ ਗੱਲ ਦਾ।
ਚੱਲ ਠੀਕ ਹੈ ਵੀ, ਹੁਣ ਤਾਂ ਤੇਰੀਆਂ ਮੰਨਣੀਆਂ ਪੈਣੀਆਂ, ਜਿਹੜਾ ਚੰਦ ਚਾੜਨਾ ਸੀ। ਪਹਿਲਾਂ ਮੈਨੂੰ ਤਾਂ ਦੱਸ ਦਿੰਦਾ ਮਾੜਾ ਮੋਟਾ।
ਨਾਲੇ ਉਹਨੂੰ ਮੇਰੀ ਗੱਲ ਸੁਣ, ਜਿਹੜੇ ਬਾਬੇ ਕੋਲ ਜਾਂਦੀ ਹੁੰਦੀ ਆ, ਤੂੰ ਉਹਨੂੰ ਬੁਲਾ ਲੈ ਨਾਲੇ।
ਵੇ ਬਸ ਵੇ, ਹੱਥ ਬੰਨੇ ਵੇ, ਮੈਨੂੰ ਤਾਂ ਨਾ ਹੁਣ ਨੌ ਲੈਣ 'ਚ ਵੀ ਆਇਆ ਘਬਰਾਹਟ ਹੁੰਦੀ ਆ।
ਹੈ ਉਹਨੂੰ ਬੁਲਾ ਲੈ। ਉਹ ਐ ਨਹੀਂ ਪਤਾ ਤੇਰੇ ਉਹ ਐ ਨਹੀਂ ਪਤਾ ਤੇਰੇ ਧਰ ਕੇ ਹੱਥ ਸਿਰ ਤੇ ਤੈਨੂੰ ਖੇਡਣ ਲਾ ਦੇ ਉਰੇ।
ਇੱਕ ਚੌਂਕੀ ਤਾਂ ਜ਼ਰੂਰ ਲਾ ਕੇ ਆਉਂਗੀ। ਮੈਂ ਰਿਸ਼ਤੇ ਬਾਰੇ ਗੱਲ ਕਰੀ ਸੀ, ਪਰ ਆਏ ਨਹੀਂ ਸੋਚਿਆ ਸੀ ਵੀ ਤੂੰ ਐ ਕੱਢ ਲਿਆਵੇਂਗਾ ਵੇ।
ਚੌਂਕੀ ਜ਼ਰੂਰ। ਮੇਰੀ ਇੱਕ ਗੱਲ ਸੁਣ ਲਾ, ਮੇਰੀ ਮੇਰੀ ਇੱਕ ਗੱਲ ਸੁਣ ਲਾ, ਮੈਂ ਬਾਬੇ ਬੂਬਿਆਂ ਦੀ ਭੈਣ ਨਹੀਂ ਕੱਢਦਾ ਹੈਗਾ, ਮੈਂ ਤੈਨੂੰ ਦੱਸਾਂ ਗੱਲ, ਮੈਂ ਨਹੀਂ ਜਾਂਦਾ ਹੈਗਾ ਬਾਬੇ ਬੂਬਿਆਂ ਕੋਲੇ ਕਿਸੇ ਕੋਲੇ।
ਮੈਂ ਇੱਕ ਵਾਰ ਪੁੱਛ ਤਾਂ ਲੈਣ ਦੇ, ਨਾ ਚੜਾਵਾ ਚਾੜਿਆ ਮੈਂ।
ਹਾਂ ਇਹ ਸੁਣ, ਜਿਹੜਾ ਬਾਬਾ ਸੱਚਾ ਗਾ ਉਹ ਵੀਰਵਾਰ ਨੂੰ ਚੌਂਕੀ ਲਾਊ, ਇਹ ਬੁੱਧਵਾਰ ਨੂੰ ਕਿਉਂ ਲਾਉਂਦਾ ਹੈ ਮੈਨੂੰ ਦੱਸ। ਮੈਂ ਨਹੀਂ ਜਾਂਦਾ ਹੈਗਾ ਆਪਣੀ ਬਹੂ ਨੂੰ ਲੈ ਕੇ, ਮੈਂ ਤੈਨੂੰ ਦੱਸਾਂ ਗੱਲ। ਕਹੀ ਜਾਂਦੇ ਤਾਈ ਆ ਤਾਈ ਕਸ਼ਮੀਰ ਨੂੰ ਕਿਹਾ ਸੀ, ਮੈਂ ਵੀ ਪੀਣਾ ਘੁੱਟ ਜਾ ਤੇ
ਕੋਈ ਨਾ ਚੰਗਾ, ਮੈਂ ਆਪੇ ਜਾ ਆਉਂਗੀ।
ਨਾ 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 ਨਾ, ਕਾਹਦਾ ਰੌਲਾ ਪਾ ਰੱਖਿਆ?
ਜਾ ਵਗ ਜਾ।
ਬਾਬਾ ਕਿਵੇਂ ਕਹਿੰਦਾ ਸੀ, ਜਿਹੜਾ ਬਾਬਾ ਸੱਚਾ ਹੈ ਕਿਹੜੇ ਦਿਨ ਚੌਂਕੀ ਲਾਉਂਦਾ ਹੈ?
ਵੀਰਵਾਰ ਨੂੰ।
ਹਾਂ, ਇਹ ਬਾਬਾ ਲੁੱਚਾ ਹੈ, ਤਾਂ ਬੁੱਧਵਾਰ ਨੂੰ ਚੌਂਕੀ ਲਾਉਂਦਾ ਹੈ।
ਹਾਂ ਉਹ ਚੱਲ ਭਾਬੀ ਬਾਲਾ ਨਾ ਬੋਲਿਆ ਕਰ ਮੇਰੇ।
ਹਾਂ, ਤੇਰੀ ਮਾਂ ਉਹਦੇ ਲਵੇ ਜਾਂਦੀ ਹੈ ਬਾਬੇ ਲਵੇ।
ਨਹੀਂ ਨਹੀਂ, ਕਿਸੇ ਨੂੰ ਚੰਗਾ ਨਹੀਂ ਕਹਿਣਾ, ਮਾੜਾ ਵੀ ਨਾ ਕਹੋ।
ਹਾਂ ਚੱਲ ਕੋਈ ਨਹੀਂ ਭਾਬੀ, ਚੱਲ ਚੁੱਪ ਕਰ,
ਕਿਉਂ ਨਾ ਮਾੜਾ ਕਹੀਏ, ਹੁਣ ਤਾਂ ਕਰ ਦਿੰਦੇ ਨੇ, ਬਰਫੀ ਦੇ ਡੱਬੇ ਚਾੜੇ ਹੁੰਦੀ ਐ, ਘਰੇ ਮਾੜੀ ਚੀਜ਼ ਲਿਆਉਣੀ ਪਏ ਤੇਰੇ ਪਿੱਸੂ ਪੈ ਜਾਂਦੇ ਨੇ।
ਚੁੱਪ ਕਰ ਜਾ। ਹਾਲੇ ਕੱਲ ਨੂੰ ਕੀ ਪਤਾ ਲੱਡੂਆਂ ਨੂੰ ਕਹਿੰਦੇ, ਹਾਲੇ ਕੱਲ ਨੂੰ ਕੀ ਪਤਾ ਲੱਡੂਆਂ ਨੂੰ ਦੇਖ ਲੈ, ਮੁੰਡਾ ਦਾ ਬਹੂ ਵਿਆਹ ਕੇ ਲਿਆ ਕੇ ਲੱਡੂਆਂ ਨੂੰ ਕਹੂ।
ਹਾਂ, ਚਿੱਟੀ ਬਰਫੀ ਦੇ ਡੱਬਾ ਕਹਿੰਦੀ ਸੀ, ਇਹ ਹੁਣ ਤਾਂ ਹੁੱਲ ਜਾਊਗੀ ਪੇੜੇ।
ਹਾਂ ਓਏ ਚੱਲ ਬੱਸ
ਹਾਂ।
ਨਹੀਂ, ਵਗ ਜਾ, ਵਗ ਜਾ ਭਾਈ,
ਯਾਰ, ਕਿਉਂ ਭਾਬੀ ਭਾਗ ਜਾ, ਭਾਗ ਜਾ ਮੰਮੀ, ਤੂੰ ਵੀ ਤਾਈ ਕਸ਼ਮੀਰ ਨੂੰ ਕਿਹਾ, ਜਾ ਭਾਗ ਜਾ।
ਜਾ ਝੁਲਸ ਲੈ, ਝੁਲਸ ਲੈ।
ਪੀ ਲੈ, ਮੈਂ ਚਾਹ ਪੀਣਾ ਘੁੱਟ। ਦੇਖਾ ਖਸਮਾਂ ਦੀ, ਮਨ ਤਾਂ ਐ ਸੀਗਾ ਕਿਤੇ ਬੁੜੀ ਹੋਈ ਨਾ ਕਿਤੇ ਗਾਲਾਂ ਦੇ ਦੇ ਪੱਟੀ ਪੋਚ ਦੇ ਮੇਰੀ। ਚਾਹ ਦੇਖ ਲੈ ਉਹ ਕਿੰਨੀ ਘੈਂਟ ਬਣਾਈ ਆ ਭਾਬੀ ਨੇ, ਜੇ ਕਿਤੇ ਚ ਭੁੱਕੀ ਪੈ ਜਾਂਦੀ ਨਾ, ਸਹੁੰ ਰੱਬ ਦੀ ਧਰਮ ਤੋਂ ਲੈ ਕੇ ਕੰਡੇ ਵਾਲੀ ਹੋ ਜਾਂਦੀ। ਅਰਦਾ ਉੱਦਾ ਜਿਹਾ ਪਾ ਕੇ ਘੈਂਟ ਬਣਾਤੀ ਚਾਹ, ਘੁੱਟ ਕੇ ਪੀ ਲਈਏ ਜ਼ਿਆਦਾ।